ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੇ ਭਾਈ ਅੱਜ ਆਪਾਂ ਲੈਕਚਰ ਦੇ ਵਿੱਚ ਕਵਰ ਕਰਾਂਗੇ ਸੋਹਣਿਓ, ਇੱਕ ਤੋਂ ਲੈ ਕੇ ਪੰਜ ਅਕਤੂਬਰ ਤੱਕ ਦੇ ਕਰੰਟ ਅਫੇਅਰ ਤੁਹਾਡੇ ਮੈਂ ਕਰਵਾ ਦਿੱਤੇ ਗਏ ਆ। ਅੱਜ ਆਪਾਂ ਕਵਰ ਕਰਾਂਗੇ ਛੇ ਤੋਂ ਲੈ ਕੇ ਤੇਰਾਂ ਅਕਤੂਬਰ ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ। ਜਿਹੜੀ ਤੁਹਾਡੀ ਅਗਲੀ ਕਲਾਸ ਹੋਊਗੀ ਰਾਜੇ, ਉਹਦੇ ਵਿੱਚ ਤੁਹਾਨੂੰ ਮਿਲਣਗੇ ਸੋਲਾਂ ਤੋਂ ਲੈ ਕੇ ਚੌਦਾਂ ਤੋਂ ਲੈ ਕੇ ਇੱਕੀ ਤਰੀਕ ਤੇ ਕਰੰਟ ਅਫੇਅਰ। ਇਹ ਕਲਾਸ ਤੁਹਾਨੂੰ ਕੱਲ੍ਹ ਨੂੰ ਮਿਲੂਗੀ ਇਸੇ ਟਾਈਮ ਤੇ। ਤੇ ਇਸ ਤੋਂ ਬਾਅਦ ਪਰਸੋਂ ਤੁਹਾਨੂੰ ਜਿਹੜੀ ਕਲਾਸ ਮਿਲੂਗੀ, ਉਹਦੇ ਵਿੱਚ ਆਪਾਂ ਕਰਵਾਵਾਂਗੇ ਬਾਈ ਤੋਂ ਲੈ ਕੇ ਟਿਲ ਮੰਥ ਦੇ ਕੰਪਲੀਟ। ਠੀਕ ਹੈ ਜੀ? ਕਹਿਣ ਦਾ ਮਤਲਬ ਕਿ ਤੁਹਾਡੇ ਕ- ਪਰਸੋਂ ਤੱਕ ਆਪਾਂ ਅਕਤੂਬਰ ਨੂੰ ਕੰਪਲੀਟ ਕਰ ਦਾਂਗੇ। ਇਸ ਤੋਂ ਬਾਅਦ ਆਪਣਾ ਨਵੰਬਰ ਆ ਜਾਊਗਾ ਜੀ। ਠੀਕ ਹੈ ਜੀ? ਤੇ ਚਾਰ ਦਿਨਾਂ ਦੇ ਵਿੱਚ ਆਪਾਂ ਨਵੰਬਰ ਦੇ ਕੰਪਲੀਟ ਕਰ ਦਾਂਗੇ ਕਰੰਟ ਅਫੇਅਰ। ਦੇਖੋ ਜੀ, ਜਿਹੜੇ ਮੈਂ ਕਰੰਟ ਅਫੇਅਰ ਕਰਵਾ ਰਿਹਾ ਤੁਹਾਨੂੰ ਸੋਹਣਿਓ, ਪਲੀਜ਼ ਇਹਦੇ ਵਿੱਚ ਨਾ ਤੁਸੀਂ ਸਮਝਣ ਲੱਗ ਜਾਓ ਕਿ ਇੱਥੋਂ ਵੀ ਸਾਨੂੰ ਸ਼ਾਰਟਕਟ ਕੁਝ ਕਰਵਾ ਦਿਓ। ਤੁਹਾਨੂੰ ਸਿਰਫ ਤੇ ਸਿਰਫ ਮੈਂ ਉਹੀ ਲੈ ਕੇ ਆਇਆ ਜਿਹੜੇ ਬਸ ਸਰਦਾ ਨਹੀਂ ਸੀਗਾ ਕਿ ਇਹ ਆਪਾਂ ਨੂੰ ਪੇਪਰ ਦੇ ਵਿੱਚ ਮਿਲਣਗੇ ਹੀ ਮਿਲਣਗੇ। ਠੀਕ ਹੈ ਜੀ? ਪੰਜਾਬ ਦੇ ਸਾਰੇ ਪੇਪਰਾਂ ਵਾਸਤੇ ਹੈ ਇਹ। ਬਾਕੀ ਜੇ ਕੋਈ ਕੈਂਡੀਡੇਟ ਸਾਰੇ ਫੁੱਲ ਕੋਰਸ ਲੈਣਾ ਚਾਹੁੰਦਾ ਤਾਂ ਰਾਜੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ। ਕਲਾਸ ਪਲੱਸ ਦਾ ਤੁਸੀਂ ਇੱਕ ਕੋਡ ਵੀ ਫਿਲ ਕਰ ਲਿਓ, ਡਬਲ ਐਕਸ ਰੈਮ। ਠੀਕ ਹੈ ਜੀ? ਐਪ ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ, ਨੰਬਰ ਤੇ ਕਾਲ ਵੀ ਕਰ ਸਕਦੇ ਹੋ। ਸਿਲੇਬਸ ਸਾਡੇ ਕਰਵਾਏ ਹੋਏ ਦੇ ਵਿੱਚੋਂ ਹੀ ਹੁੰਦਾ ਹੁੰਦਾ ਰਾਜੇ, ਬਾਹਰੋਂ ਨਹੀਂ ਤੁਹਾਨੂੰ ਆਉਣ ਦੇਵਾਂਗੇ ਤੇ ਸਿਰਫ ਉਹੀ ਟੌਪਿਕ ਹੋਣਗੇ ਜਿਹੜੇ ਤੁਹਾਡੇ ਪੇਪਰ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਹੈ। ਠੀਕ ਹੈ ਜੀ? ਚਲੋ ਤੇ ਅੱਜ ਦੇ ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਪਹਿਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਜੀ ਕਿਸ ਭਾਰਤੀ ਖਿਡਾਰੀ ਨੂੰ ਦੋ ਹਜ਼ਾਰ ਛੱਬੀ ਤੋਂ ਲੈ ਕੇ ਦੋ ਹਜ਼ਾਰ ਉਨੱਤੀ ਤੱਕ, ਠੀਕ ਹੈ ਜੀ, ਕੀ ਕਰਤਾ, B W F, ਠੀਕ ਹੈ ਜੀ, ਜਿਹੜੀ ਆਪਣੀ ਐਥਲੀਟਿਕ ਚੈਂਪੀਅਨਸ਼ਿਪ ਹੁੰਦੀ ਹੈ, ਐਥਲੀਟ ਕਮਿਸ਼ਨ ਦਾ ਮੈਂਬਰ ਨਿਯੁਕਤ ਕਰ ਦਿੱਤਾ ਗਿਆ ਹੈਗਾ। ਠੀਕ ਹੈ ਜੀ? B W F athletic commission ਨਿਯੁਕਤ ਕਰ ਦਿੱਤਾ ਦੋ ਹਜ਼ਾਰ ਛੱਬੀ ਤੋਂ ਲੈ ਕੇ ਉਨੱਤੀ ਤੱਕ। ਕਿਹਨੂੰ ਮੈਂਬਰ ਬਣਾਤਾ ਭਾਈ ਇਹਦਾ? ਇਹ ਬਣਾਤਾ ਜੀ ਆਪਣੀ ਪੀ ਵੀ ਸੰਧੂ ਨੂੰ। ਕਿਹਨੂੰ ਬਣਾਤਾ ਜੀ? ਪੀ ਵੀ ਸੰਧੂ ਨੂੰ ਨਿਯੁਕਤ ਕਰਤਾ B W F athletic commissioner ਦਾ ਮੈਂਬਰ। ਓਕੇ ਜੀ, ਆਹ ਤੁਸੀਂ ਦੇਖ ਸਕਦੇ ਹੋ ਪੀ ਵੀ ਸਿੱਧੂ ਹੈ, ਆਹ ਖੜੀ ਹੈ ਭਾਈ ਸਾਹਿਬ। ਠੀਕ ਹੈ ਜੀ, ਇਹਨੂੰ ਦੇਖ ਸਕਦੇ ਹੋ ਤੁਸੀਂ। ਦੂਜੀ ਗੱਲ ਜਿਹੜੀ B W F ਹੈ, ਠੀਕ ਹੈ ਜੀ, ਇਹਦੇ ਬਾਰੇ ਜੇ ਆਪਾਂ ਗੱਲ ਕਰੀਏ, ਇਹ ਬਣੀ ਕਦੋਂ ਸੀ? ਇਹ ਐਸਟੈਬਲਿਸ਼ ਹੋਈ ਸੀ ਉੱਨੀ ਸੌ ਚੌਂਤੀ ਦੇ ਵਿੱਚ ਤੇ ਹੈੱਡਕੁਆਟਰ ਹੈ ਜੀ ਜਿਹੜਾ ਇਹਦਾ ਮਲੇਸ਼ੀਆ ਦੇ ਵਿੱਚ ਹੈ। ਮਲੇਸ਼ੀਆ ਦੀ ਰਾਜਧਾਨੀ ਕਿਹੜੀ ਹੈ ਜੀ? ਕੌਲਾ ਲੰਪੁਰ। ਠੀਕ ਹੈ ਜੀ, ਇਹ ਮਲੇਸ਼ੀਆ ਦੀ ਰਾਜਧਾਨੀ ਹੈਗੀ ਤੇ ਉੱਥੇ ਇਹਦਾ ਕੀ ਹੈਗਾ? ਹੈੱਡਕੁਆਟਰ ਹੈਗਾ। ਠੀਕ ਹੈ ਜੀ। ਤੇ ਦੂਸਰੀ ਗੱਲ, ਜਿਹੜਾ ਇਹਦਾ ਪ੍ਰੈਜ਼ੀਡੈਂਟ ਹੈ ਉਹ ਕਿਹੜਾ ਜੀ? ਉਹ ਹੈਗਾ ਜੀ ਕੋਇੰਜਿੰਗ ਪਟਾਮਾ। ਠੀਕ ਹੈ। B W F ਦੀ ਫੁੱਲ ਫਾਰਮ ਵੀ ਸੁਣ ਲਓ, ਬਹੁਤ ਬੱਚੇ ਕਹਿਣਗੇ ਜੀ ਫੁੱਲ ਫਾਰਮ ਕੀ ਹੈ ਜੀ? ਫੁੱਲ ਫਾਰਮ ਇਹਦੀ ਹੈਗੀ ਜੀ ਬੈਡਮਿੰਟਨ, ਕਿਉਂਕਿ ਬੈਡਮਿੰਟਨ ਵਰਲਡ ਫੈਡਰੇਸ਼ਨ, ਕਿਉਂਕਿ ਕਈ ਵਾਰ ਤੁਹਾਨੂੰ ਪੇਪਰ ਦੇ ਵਿੱਚ ਡਾਇਰੈਕਟ ਇਹ ਪ੍ਰਸ਼ਨ ਪੁੱਛ ਲੈਂਦੇ ਕਿ ਪੀ ਵੀ ਸਿੱਧੂ ਦਾ ਸੰਬੰਧ ਕਿਹੜੀ ਗੇਮ ਦੇ ਨਾਲ ਹੈ, ਤਾਂ ਪੀ ਵੀ ਸਿੱਧੂ ਦਾ ਸੰਬੰਧ ਹੈਗਾ ਬੈਡਮਿੰਟਨ ਦੇ ਨਾਲ। ਕਈ ਵਾਰੀ ਪੇਪਰ ਦੇ ਵਿੱਚ ਪ੍ਰਸ਼ਨ ਆਇਆ ਵਾ ਹੈਗਾ, ਠੀਕ ਹੈ ਜੀ, ਸਾਨੀਆ ਮਿਰਜ਼ਾ ਬਾਰੇ ਕਿ ਜਿਹੜੀ ਸਾਨੀਆ ਮਿਰਜ਼ਾ ਉਹਦਾ ਸੰਬੰਧ ਕਿਹੜੀ ਗੇਮ ਦੇ ਨਾਲ ਆ, ਉਹਦਾ ਸੰਬੰਧ ਹੈਗਾ ਟੈਨਿਸ ਦੇ ਨਾਲ, ਠੀਕ ਹੈ ਜੀ। ਦੋਨੇ ਚੀਜ਼ਾਂ ਦੇ ਵਿੱਚ ਫਰਕ ਹੈ, ਇਹਨਾਂ ਨੂੰ ਰਿਲੇਟ ਨਾ ਕਰ ਦਿਓ ਆਪਸ ਦੇ ਵਿੱਚ। ਓਕੇ ਜੀ, ਪ੍ਰਸ਼ਨ ਕੀ ਆਊਗਾ? ਡਬਲਯੂ ਬੈਡਮਿੰਟਨ ਵਰਲਡ ਫੈਡਰੇਸ਼ਨ ਦਾ ਜਿਹੜਾ ਮੈਂਬਰ ਹੈਗਾ, ਠੀਕ ਹੈ ਜੀ, ਤੇ ਕਮਿਸ਼ਨ ਹੈ ਜਿਹੜਾ ਇਹਨਾਂ ਦਾ ਬੀ ਡਬਲਯੂ ਐਥਲੈਟਿਕ ਕਮਿਸ਼ਨ ਹੈ, ਉਹਨੇ ਇੱਕ ਮੈਂਬਰ ਨਿਯੁਕਤ ਕਰਤਾ, ਇੱਕ ਭਾਰਤੀ ਇੰਡੀਅਨ ਪਲੇਅਰ ਰਿਹਾ, ਕੌਣ? ਪੀ ਵੀ ਸਿੱਧੂ ਨੂੰ ਕਰਤਾ। ਤੇ ਬੀ ਡਬਲਯੂ ਐਫ ਦਾ ਕਦੋਂ ਸਥਾਪਨਾ ਹੋਈ ਸੀ? ਉੱਨੀ ਸੌ ਚੌਂਤੀ ਦੇ ਵਿੱਚ, ਹੈੱਡਕੁਆਟਰ ਮਲੇਸ਼ੀਆ ਦੇ ਕੁਆਲਾਲੰਪੁਰ, ਤੇ ਪ੍ਰੈਜ਼ੀਡੈਂਟ ਇਹਦਾ ਇਹ ਰਿਹਾ। ਦੋ ਪ੍ਰਸ਼ਨ ਹੋਰ ਸਟੈਟਿਕ ਜੀਕੇ ਦੇ ਬਣਦੇ ਆ, ਉਹ ਹੈਗੇ ਆ ਰਾਜੇ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਆਪਣੀ ਰੀਓ ਓਲੰਪਿਕ ਹੋਈ ਸੀਗੀ, ਉਹਦੇ ਵਿੱਚ ਜਿਹੜੀ ਪੀ ਵੀ ਸਿੱਧੂ ਨੇ ਸਿਲਵਰ ਮੈਡਲ ਜਿੱਤਿਆ ਸੀਗਾ ਅਤੇ ਦੋ ਹਜ਼ਾਰ ਵੀਹ ਦੀ ਟੋਕੀਓ ਓਲੰਪਿਕਸ ਦੇ ਵਿੱਚ ਇਹਨੇ ਬ੍ਰੌਂਜ ਮੈਡਲ ਆਪਦੇ ਨਾਮ ਕੀਤਾ ਸੀਗਾ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਕਹਿੰਦੇ ਜੀ ਇਸ ਸਾਲ ਵਿਸ਼ਵ ਪ੍ਰਵਾਸੀ ਪੰਛੀ ਦਿਵਸ ਕਦੋਂ ਮਨਾਇਆ ਜਾਂਦਾ ਗਾ? ਤੁਸੀਂ ਬਹੁਤ ਜਗ੍ਹਾ 'ਤੇ ਦੇਖਿਆ ਹੋਣਾ ਰਾਜੇ, ਜਿਹੜੇ ਪੰਛੀ ਆਪਣੇ ਇੱਧਰ ਗਰਮੀ ਦੇ ਵਿੱਚ ਦਿਖਾਈ ਦਿੰਦੇ ਆ, ਸਰਦੀਆਂ ਦੇ ਵਿੱਚ ਆਪਾਂ ਨੂੰ ਦਿਖਾਈ ਨਹੀਂ ਦਿੰਦੇ। ਜਿਹੜੇ ਸਰਦੀਆਂ ਦੇ ਵਿੱਚ ਦਿਖਾਈ ਦਿੰਦੇ ਆ, ਉਹ ਆਪਾਂ ਨੂੰ ਗਰਮੀਆਂ ਦੇ ਵਿੱਚ ਨਹੀਂ ਦਿਖਾਈ ਦਿੰਦੇ। ਇਹਦਾ ਮਤਲਬ ਇੱਕ ਜਗ੍ਹਾ ਤੋਂ ਦੂਜੀ ਥਾਂ 'ਤੇ ਮਾਈਗ੍ਰੇਟ ਕਰਦੇ ਨੇ। ਮਾਈਗ੍ਰੇਟ ਦਾ ਮਤਲਬ ਹੁੰਦਾ ਗਾ ਕਿ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ 'ਤੇ ਚਲੇ ਜਾਂਦੇ ਆ। ਜਿਵੇਂ ਆਪਣੇ ਲੋਕ ਪੰਜਾਬੀ ਆ ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਦਿਹਾੜੀ ਕਰਨ ਜਾਂਦੇ ਆ ਜਾਂ ਕੰਮ ਕਰਨ ਜਾਂਦੇ, ਉਹਨੂੰ ਪ੍ਰਵਾਸੀ ਕਹਿ ਦਿੰਦੇ ਆ, ਠੀਕ ਹੈ ਜੀ। ਉਵੇਂ ਜਿਵੇਂ ਜਿਹੜੇ ਪੰਛੀ ਹੈਗੇ, ਵਿਸ਼ਵ ਪ੍ਰਵਾਸੀ ਪੰਛੀ ਦਿਵਸ ਮਨਾਇਆ ਕਦੋਂ ਜਾਂਦਾ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਤਾਂ ਇਹ ਮਨਾਇਆ ਜਾਂਦਾ ਹੈਗਾ ਗਿਆਰਾਂ ਅਕਤੂਬਰ ਨੂੰ। ਕਦੋਂ ਮਨਾਇਆ ਜਾਂਦਾ ਜੀ ਇਹ? ਗਿਆਰਾਂ ਅਕਤੂਬਰ ਨੂੰ ਮਨਾਇਆ ਜਾਂਦਾ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇੱਕ ਦੂਸਰੀ ਗੱਲ, ਜਿਹੜਾ ਰਾਜੇ ਦਿਨ ਡਿਸਾਈਡ ਕਰਦੀ ਹੈ ਕਿ ਇਹ ਦਿਨ ਮਨਾਇਆ ਜਾਊਗਾ, ਇਹ ਡਿਸਾਈਡ ਕੌਣ ਕਰਦਾ ਜੀ? ਇਹ ਡਿਸਾਈਡ ਕਰਦੀ ਹੈ ਆਪਣੀ ਯੂ ਐਨ ਈ ਪੀ। ਇਹ ਸੰਸਥਾ ਉੱਨੀ ਸੌ ਬਹੱਤਰ ਦੇ ਵਿੱਚ ਇਸਟੈਬਲਿਸ਼ ਹੋਈ ਸੀ। ਡਾਇਰੈਕਟ ਪ੍ਰਸ਼ਨ ਪੁੱਛਿਆ ਜਾਂਦਾ ਕਿ ਇਹ ਸੰਸਥਾ ਕਦੋਂ ਬਣੀ ਸੀ, ਯੂ ਐਨ ਈ ਪੀ। ਤੇ ਯੂ ਐਨ ਈ ਪੀ ਦਾ ਹੈੱਡਕੁਆਟਰ ਕਿੱਥੇ ਹੈ? ਕੀਨੀਆ ਦੀ ਰਾਜਧਾਨੀ ਨੈਰੋਬੀ ਦੇ ਵਿੱਚ ਹੈਗਾ, ਠੀਕ ਹੈ ਜੀ। ਕੀਨੀਆ ਦੀ ਰਾਜਧਾਨੀ ਨੈਰੋਬੀ ਦੇ ਵਿੱਚ ਇਹਦਾ ਹੈੱਡਕੁਆਟਰ ਹੈਗਾ। ਤੇ ਈ ਡੀ ਕੌਣ ਹੈ ਇਹਦਾ? ਐਗਜ਼ੀਕਿਊਟਿਵ ਡਾਇਰੈਕਟਰ ਕੌਣ ਹੈ ਜੀ? ਇੰਗਰ ਐਂਡਰਸਨ। ਯੂ ਐਨ ਈ ਪੀ ਦੀ ਫੁੱਲ ਫਾਰਮ ਵੀ ਦੇਖ ਲਓ, ਬਹੁਤ ਬੱਚਿਆਂ ਨੂੰ ਪਤਾ ਨਹੀਂ ਹੋਣਾ ਰਾਜੇ। United Nation United Nation Environment Programme, ਠੀਕ ਹੈ। ਥੋੜ੍ਹਾ ਮੇਰਾ ਗਲਾ ਜਿਹਾ ਖਰਾਬ ਹੋਇਆ ਪਿਆ ਹੈਗਾ ਸਰਦੀ ਕਰਕੇ, ਐਡਜਸਟਮੈਂਟ ਕਰ ਲਿਓ ਭਾਈ, ਠੀਕ ਹੈ। ਤੇ ਗਿਆਰਾਂ ਅਕਤੂਬਰ ਨੂੰ ਇਹ ਦਿਨ ਮਨਾਇਆ ਜਾਂਦਾ ਜੀ। ਆਹ U N E P United Nation Environment Programme ਦੇ ਐਸਟੈਬਲਿਸ਼ ਡੇਟ, ਹੈੱਡਕੁਆਟਰ ਤੇ ਉਹਦਾ ਐਗਜ਼ੀਕਿਊਟਿਵ ਡਾਇਰੈਕਟਰ ਬਾਰੇ ਤੁਹਾਨੂੰ ਦੱਸਿਆ ਹੋਇਆ ਹੈਗਾ। ਜਿਹੜਾ ਵੀ ਪ੍ਰਸ਼ਨ ਕਰਾਂਗੇ ਉਹ ਆਪਾਂ ਚੰਗੀ ਤਰ੍ਹਾਂ ਕੰਪਲੀਟ ਕਰਾਂਗੇ ਉਹਨੂੰ। ਕਹਿੰਦੇ ਕੇਂਦਰੀ ਜੰਗਲੀ ਜੀਵ ਸੁਰੱਖਿਆ ਐਕਟ ਵਿੱਚ ਸੋਧ ਕਰਨ ਲਈ ਬਿੱਲ ਪਾਸ ਕਰਨ ਵਾਲਾ ਪਹਿਲਾ ਭਾਰਤੀ ਰਾਜ ਕਿਹੜਾ ਬਣ ਗਿਆ? ਠੀਕ ਹੈ ਜੀ। ਕਹਿੰਦੇ ਜਿਹੜਾ ਆਪਾਂ ਜੰਗਲੀ ਜੀਵ ਹੈ, ਠੀਕ ਹੈ, ਜਿਹੜੀਆਂ ਆਪਣੀਆਂ ਉਹ ਬਣੀਆਂ ਹੋਈਆਂ ਹੈਗੀਆਂ, ਨੈਸ਼ਨਲ ਪਾਰਕ ਬਣੇ ਹੋਏ ਆ, ਠੀਕ ਹੈ ਜੀ ਆਪਣੇ, ਤਾਂ ਜਿੱਥੇ ਵੀ ਕੋਈ ਜੰਗਲ ਹੈਗੇ, ਜਿਵੇਂ ਮੱਧ ਪ੍ਰਦੇਸ਼ ਦੇ ਵਿੱਚ ਜ਼ਿਆਦਾ ਜੰਗਲ ਹੈ, ਉਹ ਜੰਗਲਾਂ ਦੇ ਵਿੱਚ ਜਿਹੜੇ ਆਪਣੇ ਪਸ਼ੂ ਪੰਛੀ ਰਹਿੰਦੇ, ਜਾਨਵਰ ਰਹਿੰਦੇ ਆ, ਉਹਨਾਂ ਨੂੰ ਕਿਵੇਂ ਸੁਰੱਖਿਅਤ ਰੱਖਣਾ ਹੋਰ ਵੀ ਆਪਾਂ, ਇਹਦੇ ਵਾਸਤੇ ਇੱਕ ਬਿੱਲ ਲੈ ਕੇ ਆ ਰਹੀ ਹੈ। ਕਿਹੜੀ ਸਟੇਟ ਹੈ ਉਹ ਜਿਹੜੀ ਬਿੱਲ ਲੈ ਕੇ ਆਈ ਹੈ, ਕਾਹਦੇ ਵਾਸਤੇ ਲੈ ਕੇ ਆਈ ਹੈ ਜੀ ਬਿੱਲ?
ਸੋਧ ਕਰਨ ਵਾਸਤੇ। Which is the first Indian state to pass a bill amend ਕਰਨਾਗਾ Central Wild Life Protection Act ਦੇ ਵਿੱਚ। ਠੀਕ ਹੈ ਜੀ, ਇਹ ਐਕਟ ਆਇਆ ਸੀ ਉੱਨੀ ਸੌ ਬਹੱਤਰ ਦੇ ਵਿੱਚ। ਠੀਕ ਹੈ ਜੀ, ਤਾਂ ਇਹ ਕੌਣ ਲੈ ਕੇ ਆਇਆ ਰਾਜੇ? ਇਹ ਲੈ ਕੇ ਆਈ ਹੈ ਜੀ ਆਪਣੀ ਕੇਰਲਾ ਗਵਰਨਮੈਂਟ। ਠੀਕ ਹੈ ਜੀ, ਕੌਣ ਲੈ ਕੇ ਆਈ ਹੈ? Kerala become the first state to amend the Central Wildlife Protection Act. Direct ਪ੍ਰਸ਼ਨ ਪੁੱਛਿਆ ਜਾਊਗਾ ਇਹਦੇ ਤੋਂ। ਠੀਕ ਹੈ ਜੀ, ਰਾਸ਼ਟਰੀ ਹਰੀ ਆ ਦੇਖੋ ਜੀ, ਰਾਸ਼ਟਰੀ ਹਰੇ ਹਾਈਡਰੋਜਨ ਮਿਸ਼ਨ ਦੇ ਤਹਿਤ ਕਿਹਦੇ ਬੰਦਰਗਾਹ ਨੂੰ ਹਰੇ ਹਾਈਡਰੋਜਨ ਹੱਬ ਵਜੋਂ ਮਨੋਨੀਤ ਕੀਤਾ ਗਿਆ ਹੈਗਾ? ਹਾਈਡਰੋਜਨ, ਹਰੇ ਹਾਈਡਰੋ ਹਾਈਡਰੋਜਨ ਨੂੰ ਹੁਣ ਫਿਊਚਰ ਫਿਊਲ ਕਿਹਾ ਜਾ ਰਿਹਾ ਹੈਗਾ, ਹੈ ਨਾ? ਜੇਕਰ ਤੁਹਾਨੂੰ ਪੁੱਛੇ ਕਿ ਫਿਊਚਰ ਫਿਊਲ ਕਿਹਨੂੰ ਕਿਹਾ ਜਾਂਦਾ ਹੈਗਾ? ਹਾਈਡਰੋਜਨ ਨੂੰ ਕਿਹਾ ਜਾਂਦਾ ਹੈਗਾ। ਇਹ ਕਹਿੰਦੇ ਜੀ ਆਪਣੀਆਂ ਕਿੰਨੀਆਂ ਉਹ ਹੈਗੀਆਂ, how ਮੈਨੀ ਪੋਰਟ, ਬੰਦਰਗਾਹ। ਬੰਦਰਗਾਹ ਉਹ ਹੁੰਦੀਆਂ ਨੇ ਜਿੱਥੇ ਜਹਾਜ਼ ਮਾਲ ਨਾਲ ਭਰੇ ਆਉਂਦੇ ਆ, ਵਿੱਚ ਕਾਫੀ ਸਮਾਨ ਹੁੰਦਾ, ਉੱਥੇ ਆ ਕੇ ਉਹਨੂੰ ਲਾਉਂਦੇ ਆ, ਠੀਕ ਹੈ ਜੀ, ਸਮਾਨ ਨੂੰ। Have designated to green hydrogen hub ਬਣਾਏ ਜਾ ਰਹੇ ਆ। ਅੰਡਰ ਕਿਹਦੇ ਮਿਸ਼ਨ ਦੇ under? National Green Hydrogen Mission ਦੇ ਅੰਡਰ। ਕਿੰਨੇ ਬਣਾਏ ਜਾ ਰਹੇ ਆ ਜੀ? ਤਿੰਨ ਬਣਾਏ ਜਾ ਰਹੇ ਆ। ਇਹਦਾ ਮੈਨੂੰ ਪਤਾ ਨਹੀਂ ਤੁਹਾਡੇ ਤੋਂ ਪੁੱਛਿਆ ਜਾਊਗਾ ਕਿ ਨਹੀਂ ਪੁੱਛਿਆ ਜਾਊਗਾ, ਪਰ ਇੰਨਾ ਜ਼ਰੂਰ ਪੁੱਛਿਆ ਜਾਊਗਾ ਕਿ ਤਿੰਨ ਕਿਹੜੇ ਕਿਹੜੇ ਆ। ਇੱਕ ਤਾਂ ਹੈਗਾ ਜੀ ਉਹਨਾਂ ਦੇ ਵਿੱਚੋਂ ਦੀਨ ਦਿਆਲ ਦੀਨ ਦਿਆਲ ਪੋਰਟ, ਬੰਦਰਗਾਹ ਕਹਿ ਸਕਦੇ ਜਿਹਨੂੰ ਆਪਾਂ। ਇਹ ਕਿੱਥੇ ਸਥਿਤ ਹੈ ਜੀ? ਗੁਜਰਾਤ ਦੇ ਵਿੱਚ। ਡਾਇਰੈਕਟ ਪ੍ਰਸ਼ਨ ਆਊਗਾ ਕਿ ਇਹ ਪੋਰਟ ਕਿੱਥੇ ਸਥਿਤ ਹੈਗੀ। ਠੀਕ ਹੈ ਜੀ, ਦੂਜਾ ਤੁਹਾਡੇ ਤੋਂ ਪੁੱਛਿਆ ਜਾਊਗਾ ਆਪਣਾ ਬੀ ਓ ਚਿਤਰੰਜਮ ਚਿਦਰਮ ਚਿੰਦਰਮ, ਠੀਕ ਹੈ ਜੀ, ਬੀ ਓ ਚਿਦਰਮ। ਇਹ ਪੋਰਟ ਕਿੱਥੇ ਹੈ ਜੀ? ਇਹ ਹੈਗੀ ਹੈ ਤਾਮਿਲਨਾਡੂ ਦੇ ਵਿੱਚ। ਤੀਜੀ ਪੁੱਛੀ ਜਾਊਗੀ ਜਿਹੜੀ ਸਭ ਤੋਂ ਮੋਸਟ ਇੰਪੋਰਟੈਂਟ ਹੈ, ਜਿਹੜੀ ਹਰੇਕ ਪੇਪਰ ਦੇ ਵਿੱਚ ਪੁੱਛੀ ਜਾਂਦੀ ਹੈ, ਕਿਹੜੀ ਜੀ? ਪਾਰਾਦੀਪ ਪੋਰਟ। ਇਹ ਕਿੱਥੇ ਹੈ ਜੀ? ਇਹ ਹੈਗੀ ਹੈ ਉੜੀਸਾ ਦੇ ਵਿੱਚ। ਠੀਕ ਹੈ ਜੀ, ਇਹਨਾਂ ਤਿੰਨਾਂ ਨੂੰ ਨੈਸ਼ਨਲ ਗ੍ਰੀਨ ਹਾਈਡਰੋਜਨ ਮਿਸ਼ਨ ਦੇ ਤਹਿਤ ਗ੍ਰੀਨ ਹਾਈਡਰੋਜਨ ਹੱਬ ਦਾ ਦਰਜਾ ਦੇ ਦਿੱਤਾ ਗਿਆ ਹੈਗਾ। ਠੀਕ ਹੈ ਜੀ, ਡਾਇਰੈਕਟ ਪ੍ਰਸ਼ਨ ਇਹ ਆਊਗਾ ਕਿਹੜੀ ਕਿਹੜੀ ਬੰਦਰਗਾਹ ਕਿੱਥੇ ਸਥਿਤ ਹੈ, ਪਰ ਚੰਗੀ ਤਰ੍ਹਾਂ ਤੁਸੀਂ ਯਾਦ ਕਰ ਲਿਓ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ ਈ ਨਾਮ। ਡਾਇਰੈਕਟ ਪ੍ਰਸ਼ਨ ਪੁੱਛਿਆ ਜਾਊਗਾ ਇਹ ਤੋਂ ਈ ਨਾਮ। ਈ ਨਾਮ ਦੀ ਫੁੱਲ ਫਾਰਮ ਕੀ ਹੈ ਜੀ? ਨੈਸ਼ਨਲ ਐਗਰੀਕਲਚਰ ਮਾਰਕੀਟ। ਜਿੱਥੇ ਵੀ ਕਿਤੇ ਈ ਸ਼ਬਦ ਮਿਲ ਜੇ, ਇਹਦਾ ਮਤਲਬ ਹੁੰਦਾ ਇਲੈਕਟ੍ਰੋਨਿਕ। ਠੀਕ ਹੈ ਜੀ, ਤੇ ਇੱਕ ਪੋਰਟਲ ਲਾਂਚ ਕਰੀ ਗਈ ਸੀਗੀ ਕੇਂਦਰ ਦੀ ਸਰਕਾਰ ਦੁਆਰਾ। ਇਹ ਪੋਰਟ ਇਹ ਬਹੁਤ ਵਾਰੀ ਪੇਪਰ ਦੇ ਵਿੱਚ ਪ੍ਰਸ਼ਨ ਰਿਪੀਟ ਹੋਇਆ ਹੋਇਆ। ਤੇ ਇਹ ਕਦੋਂ ਹੋਈ ਸੀ ਰਾਜੇ? ਦੋ ਹਜ਼ਾਰ ਸੋਲਾਂ ਦੇ ਵਿੱਚ। ਠੀਕ ਹੈ ਜੀ, ਦੋ ਹਜ਼ਾਰ ਸੋਲਾਂ ਦੇ ਵਿੱਚ ਨੈਸ਼ਨਲ ਐਗਰੀਕਲਚਰ ਮਾਰਕੀਟ ਪੋਰਟਲ ਹੈ ਜਿਹੜੀ ਉਹ ਲਾਂਚ ਕੀਤੀ ਗਈ ਸੀਗੀ ਚੌਦਾਂ ਅਕਤੂਬਰ ਚੌਦਾਂ ਅਕਤੂਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਪੋਰਟਲ ਹੈਗੀ ਇਹ ਲਾਂਚ ਕੀਤੀ ਗਈ ਸੀ। ਕਿਸਾਨਾਂ ਵਾਸਤੇ ਇਹ ਪੋਰਟਲ ਹੈ ਜਿਹੜੀ ਉਹ ਲਾਂਚ ਕੀਤੀ ਗਈ ਸੀਗੀ। ਇਸ ਤੋਂ ਬਾਅਦ ਕਹਿੰਦੇ ਜੀ ਵਰਲਡ ਦੀ ਹੈਲਥ ਸਮਿਟ ਹੋਈ ਹੈ, ਦੁਨੀਆ ਦੀ ਹੈਲਥ ਸਮਿਟ। ਜਿਵੇਂ ਕਿ ਕੋਵਿਡ ਨਾਈਨਟੀਨ ਆਇਆ ਸੀ ਆਪਣੇ, ਕੋਵਿਡ ਨਾਈਨਟੀਨ, ਠੀਕ ਹੈ ਜੀ, ਉਹ ਇਸ਼ੂ ਸਾਰੀ ਦੁਨੀਆ ਦੇ ਵਿੱਚ ਸੀਗਾ। ਉਹ ਵੀ ਜਿਵੇਂ ਦੁਨੀਆ ਦੇ ਵਿੱਚ ਜਿਹੜੀ ਕੋਈ ਬਿਮਾਰੀ ਜ਼ਿਆਦਾ ਫੈਲ ਰਹੀ ਹੈ, ਉਹਨੂੰ ਕਿਵੇਂ ਰੋਕਥਾਮ ਕਰਨੀ ਹੈ, ਕਿਵੇਂ ਅੱਗੇ ਆਉਣ ਵਾਲੀਆਂ ਬਿਮਾਰੀਆਂ ਤੋਂ ਬਚਣਾ ਹੈਗਾ, ਉਹਦੇ ਬਾਰੇ ਇੱਕ ਇਹ ਮੀਟਿੰਗ ਕੀਤੀ ਜਾਂਦੀ ਹੈ, ਵਰਲਡ ਹੈਲਥ ਸਮਿਟ। ਕਹਿੰਦੇ ਦੋ ਹਜ਼ਾਰ ਪੱਚੀ ਦੀ ਹੋਈ ਕਿੱਥੇ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਜੀ। ਇਹ ਹੋਈ ਆਪਣੀ ਬਰਲਿਨ ਦੇ ਵਿੱਚ। ਬਰਲਿਨ, ਜਿਹੜੀ ਬਰਲਿਨ ਆ ਰਾਜੇ, ਜਰਮਨੀ ਦੀ ਰਾਜਧਾਨੀ ਹੈ। ਪੈਰਿਸ ਫਰਾਂਸ ਦੀ ਰਾਜਧਾਨੀ ਹੈ। ਠੀਕ ਹੈ ਜੀ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈਗਾ। ਇਹਦਾ ਨਾਰਮਲ ਜਿਹੀ ਪ੍ਰਸ਼ਨ ਆ ਗਏ। ਬਰਲਿਨ ਜਰਮਨੀ ਦੇ ਵਿੱਚ ਇਹ ਜਿਹੜੀ ਮੀਟਿੰਗ ਹੈਗੀ ਉਹ ਅਟੈਂਡ ਕੀਤੀ ਗਈ ਹੈ ਬਾਰਾਂ ਤੋਂ ਲੈ ਕੇ ਚੌਦਾਂ ਅਕਤੂਬਰ ਦੇ ਵਿੱਚ। ਇਹ ਚੀਜ਼ ਯਾਦ ਨਹੀਂ ਕਰਨੀ, ਬਸ ਕੱਲਾ ਤੁਸੀਂ ਇਹ ਯਾਦ ਕਰ ਲਓ ਕਿ ਹੋਈ ਕਿੱਥੇ। ਕਈ ਵਾਰ ਤੁਹਾਨੂੰ ਬਰਲਿਨ ਦੀ ਦੱਸ ਦੇਣਾ ਤੇ ਜਰਮਨੀ ਦੇ ਦੇਣਗੇ। ਠੀਕ ਹੈ ਜੀ, ਜਰਮਨੀ ਦੇ ਦੇਣਗੇ, ਤਾਂ ਕਰਕੇ ਉਲਝ ਨਾ ਜਾਇਓ, ਦੋਨਾਂ ਚੋਂ ਇੱਕ ਆਪਸ਼ਨ ਮਿਲੂਗੀ ਤੁਹਾਨੂੰ। ਚਲੋ ਜੀ, ਹਾਂ, ਥੀਮ ਜ਼ਰੂਰ ਦੇਖ ਲਓ ਰਾਜੇ ਦਾ ਥੀਮ ਇੰਪੋਰਟੈਂਟ ਹੁੰਦਾਗਾ, Taking responsibility for health in a fragmenting world। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਕਹਿੰਦੇ ਜੀ, ਕੇਂਦਰ ਸਿਹਤ ਮੰਤਰਾਲੇ ਦੁਆਰਾ ਭਾਰਤ ਦੇ ਪਹਿਲੇ ਮਾਨਸਿਕ ਸਿਹਤ ਰਾਜਦੂਤ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ ਹੈਗਾ? ਠੀਕ ਹੈ ਜੀ। ਕਹਿੰਦੇ ਜੀ ਪਹਿਲੀ ਵਾਰ, ਕਹਿੰਦੇ ਜੀ ਇੰਡੀਆ ਦੇ ਵਿੱਚ ਪਹਿਲੀ ਵਾਰ ਮੈਂਟਲ ਹੈਲਥ, ਕਿ ਦਿਮਾਗ ਆਪਣਾ ਜਿਹੜਾ ਆਪਣਾ ਮਾਈਂਡ ਹੈਗਾ, ਜਿਹੜਾ ਆਪਣਾ ਦਿਮਾਗ ਹੈਗਾ, ਉਹਨੂੰ ਕਿਵੇਂ ਆਪਾਂ ਸਿਹਤਮੰਦ ਰੱਖਣਾ ਹੈਗਾ, ਉਹ ਚੀਜ਼ ਵਾਸਤੇ ਜਾਗਰੂਕ ਕਰਨ ਵਾਸਤੇ ਇੱਕ ਬ੍ਰੈਂਡ ਐਂਬੈਸਡਰ ਬਣਾਇਆ ਗਿਆ ਹੈਗਾ, ਜਿਹੜੇ ਚੀਜ਼ਾਂ ਬਾਰੇ ਦੱਸੂਗਾ। ਠੀਕ ਹੈ ਜੀ। ਕਿਹਦੇ ਦੁਆਰਾ ਲਗਾਇਆ ਗਿਆ ਜੀ ਇਹ? ਯੂਨੀਅਨ ਹੈਲਥ ਮਿਨਿਸਟਰ ਦੁਆਰਾ। ਤੇ ਇਹ ਲਗਾਇਆ ਕਿਹਨੂੰ ਗਿਆ ਰਾਜੇ? ਇਹ ਲਗਾਇਆ ਗਿਆ ਆਪਣੀ ਦੀਪਿਕਾ ਪਾਦੂਕੋਣ ਨੂੰ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਹੈ ਤੇ ਐਕੂਰੇਟ ਆਨਸਰ ਹੈਗਾ। ਆ ਤੁਸੀਂ ਦੇਖ ਸਕਦੇ ਹੋ, Deepika Padukone named India's first mental health ambassador। ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰ ਲੈਂਦੇ ਹਾਂ। ਕਹਿੰਦੇ ਜੀ ਭਾਰਤ ਦੀ ਪਹਿਲੀ ਲੜਾਕੂ ਪਾਇਲਟ ਕੌਣ ਬਣੀ ਹੈ? ਠੀਕ ਹੈ ਜੀ, ਜਿਸ ਨੇ ਕੁਆਲੀਫਾਈਡ ਫਲਾਈਂਗ ਇੰਸਟ੍ਰਕਟਰ ਬੈਜ ਪ੍ਰਾਪਤ ਕੀਤਾ ਹੈ। ਠੀਕ ਹੈ ਜੀ। ਇਹਨੇ ਕੀ ਕੀਤਾ? ਇੰਡੀਆ ਦੀ ਏਅਰ ਫੋਰਸ ਦੀ ਇਹ ਪਹਿਲੀ ਲੀਡਰ ਬਣ ਗਈ। ਕੌਣ ਬਣੀ ਹੈ ਜੀ? ਇਹ ਬਣੀ ਹੈ ਸ਼ਿਵਾਂਗੀ ਸਿੰਘ। ਆ ਸ਼ਿਵਾਂਗੀ ਸਿੰਘ ਦੀ ਨਾਲ ਫੋਟੋ ਲੱਗੀ ਹੋਈ ਹੈ, ਜਿਹਨੇ ਰਾਜੇ ਰਾਫੇਲ ਪਾਇਲਟ ਬਣੀ ਹੈ, ਲੜਾਕੂ ਜਹਾਜ਼ ਉਡਾਉਣ ਵਾਲੀ। ਠੀਕ ਹੈ ਜੀ। ਇਹ ਪਹਿਲੀ ਹੈਗੀ ਜਿਹਨੂੰ ਇਹ ਬੈਜ ਮਿਲਿਆ ਹੈਗਾ। ਠੀਕ ਹੈ ਜੀ, ਜਿਹਨੇ ਕਿ ਇੰਸਟ੍ਰਕਟਰ ਬੈਜ ਜਿੱਤਿਆ ਹੈਗਾ। ਅੱਜ ਤੱਕ ਇਹ ਬੈਜ ਕਿਸੇ ਨੂੰ ਨਹੀਂ ਮਿਲਿਆ। ਪਹਿਲੀ ਵੂਮੈਨ ਬਣ ਗਈ, ਤਾਂ ਪ੍ਰਸ਼ਨ ਇੰਪੋਰਟੈਂਟ ਹੈ। ਇੱਕ ਤਾਂ ਵੂਮੈਨ ਹੈ, ਦੂਜੀ ਪਹਿਲੀ ਬਣ ਗਈ, ਤਾਂ ਹੋਰ ਵੀ ਜ਼ਿਆਦਾ ਮਹੱਤਵਪੂਰਨ ਆਪਣੇ ਵਾਸਤੇ ਪ੍ਰਸ਼ਨ ਬਣ ਸਕਦਾ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਕਹਿੰਦੇ ਜੀ ਨੋਬਲ ਪ੍ਰਾਈਜ਼ ਪੀਸ ਦੇ ਵਿੱਚ ਐਤਕੀ ਨੋਬਲ ਪ੍ਰਾਈਜ਼ ਮਿਲਿਆ, ਤੁਹਾਨੂੰ ਪਤਾ ਹੈਗਾ। ਠੀਕ ਹੈ ਜੀ। ਸ਼ਾਂਤੀ ਵਾਸਤੇ ਨੋਬਲ ਪੀਸ ਪ੍ਰਾਈਜ਼ ਦੇ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ? ਇਹ ਸਨਮਾਨਿਤ ਕੀਤਾ ਗਿਆ ਜੀ ਮਾਰੀਆ ਕੋਰੀਨਾ ਮੈਕਾਡੋ। ਹੁਣ ਇਹਨੂੰ ਯਾਦ ਕਿਵੇਂ ਕਰਨਾ? ਦੇਖੋ ਜੀ, ਪੀਸ ਵੇਲੇ ਹੁੰਦੀ ਹੈ ਸ਼ਾਂਤੀ, ਪੀਸ ਵੇਲੇ ਹੁੰਦੀ ਹੈ ਸ਼ਾਂਤੀ। ਸ਼ਾਂਤੀ ਬੰਦੇ ਨੂੰ ਕਦੋਂ ਮਿਲਦੀ ਹੈ? ਜਦੋਂ ਬੰਦਾ ਮਰ ਜਾਂਦਾ ਹੈਗਾ। ਕਿਉਂਕਿ ਹੁਣ ਤੁਸੀਂ ਕਿਸੇ ਨੂੰ ਮਰਜ਼ੀ ਫੋਨ ਕਰਕੇ ਪੁੱਛ ਲਓ, ਕਿਸੇ ਰਿਸ਼ਤੇਦਾਰ ਕੋਲੇ ਵਗ ਜਾਓ, ਮੈਨੂੰ ਤਾਂ ਕੰਮ ਹੈ, ਮੈਨੂੰ ਕੰਮ ਹੈ, ਮੈਂ ਘਰੇ ਜਾ ਕੇ ਆਹ ਕਰਨਾ, ਮੈਂ ਬਾਹਰ ਜਾ ਕੇ ਆਹ ਕਰਨਾ। ਹਰੇਕ ਬੰਦਾ ਕੰਮ ਦੀ ਭੱਜ ਦੌੜ 'ਚ ਫਿਰਦਾ ਰਹਿੰਦਾ। ਸ਼ਾਂਤੀ ਉਦੋਂ ਮਿਲਦੀ ਹੈ ਜਦੋਂ ਉਹਦੀ ਡੈਥ ਹੋ ਜਾਂਦੀ ਹੈ, ਮਰ ਜਾਂਦਾ। ਤਾਂ ਟ੍ਰਿਕ ਦੇ ਨਾਲ ਯਾਦ ਕਰ ਲਓ, ਮਾਰੀਆ ਕਰੋਨਾ ਬਕਾ ਮਚਾਡੋ। ਠੀਕ ਹੈ ਜੀ। ਇਹ ਕੌਣ ਹੈ? ਇਹ ਨੋਬਲ ਪੀਸ ਪੀਸ ਪ੍ਰਾਈਜ਼ ਜਿੱਤਣ ਵਾਲੀ ਦੋ ਹਜ਼ਾਰ ਪੱਚੀ ਦੀ ਵਿਨਰ ਹੈਗੀ। ਠੀਕ ਹੈ ਜੀ। ਆਹ ਤੁਸੀਂ ਵੇਖ ਸਕਦੇ ਹੋ, ਮਾਰੀਆ ਕੋਰੀਨਾ ਮੈਕਡੋ, championship democracy ਇਨ ਵੈਨਜ਼ੂਲਾ। ਠੀਕ ਹੈ ਜੀ। ਤੇ ਨੋਬਲ ਪੀਸ ਪ੍ਰਾਈਜ਼ ਜਿਹੜੇ ਜਿੱਤਿਆ ਗਾ।
ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕਹਿੰਦੇ ਜੀ ਮਿਸਿਜ ਯੂਨੀਵਰਸ ਮਿਸਿਜ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤਣ ਵਾਲੀ ਪਹਿਲੀ ਭਾਰਤੀ ਕੌਣ ਬਣ ਗਈ? ਠੀਕ ਹੈ ਜੀ, ਤਾਂ ਇਹ ਬਣ ਗਈ ਜੀ ਸ਼ੈਰੀ ਸਿੰਘ। ਸ਼ੈਰੀ ਸਿੰਘ ਮਿਸਿਜ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤਣ ਵਾਲੀ ਪਹਿਲੀ ਭਾਰਤੀ ਔਰਤ ਬਣ ਗਈ। ਕੌਣ ਬਣ ਗਈ ਜੀ? ਇਹ ਬਣ ਗਈ ਸ਼ੈਰੀ ਸਿੰਘ। ਠੀਕ ਹੈ ਜੀ, ਇਹ ਉਹ ਗਲਤ ਹੋ ਗਿਆ, ਸ਼ੈਰੀ ਸਿੰਘ ਹੈ ਵੈਸੇ ਦਾ ਵਿਨਰ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ, Sherry Singh become the first Indian to win the Missus Universe ਦੋ ਹਜ਼ਾਰ ਪੱਚੀ crowned in ਅਠਤਾਲੀ ਉਮਰ ਦੀ। ਮਿਸਿਜ ਦਾ ਮਤਲਬ ਇਹ ਹੁੰਦਾ ਕਿ ਮੈਰਿਡ, ਮੈਰਿਡ ਔਰਤਾਂ ਜਿਹੜੀਆਂ ਜਦੋਂ ਇਹਦੇ 'ਚ ਭਾਗ ਲੈਂਦੀਆਂ ਹੈਗੀਆਂ, ਉਹਨਾਂ ਨੂੰ ਚੁਣਿਆ ਜਾਂਦਾ ਹੈਗਾ। ਠੀਕ ਹੈ ਜੀ, ਅਠਤਾਲੀ ਸਾਲ ਦੀ ਉਮਰ ਹੈ ਸ਼ੈਰੀ ਸਿੰਘ, ਇਹ ਪਹਿਲੀ ਇੰਡੀਅਨ ਬਣ ਗਈ। ਤਾਂ ਇਹ ਵੀ ਆਪਣੇ ਵਾਸਤੇ ਇੱਕ ਮੋਸਟ ਇੰਪੋਰਟੈਂਟ ਕੈਟਾਗਰੀ 'ਚ ਤੁਸੀਂ ਰੱਖ ਲਓ। ਵੈਸੇ ਨਾਲ ਯਾਦ ਕਰ ਲਓ, ਮਿਸ ਇੰਡੀਆ ਯੂਨੀਵਰਸ ਕੌਣ ਬਣੀ ਹੈ ਹੁਣ? ਮਨੀਕਾ ਵਿਸ਼ਵਕਰਮਾ। ਮਿਸ ਵਰਲਡ ਕੌਣ ਬਣੀ ਹੈ? ਸੁਚੇਤਾ। ਮਿਸ ਯੂਨੀਵਰਸ ਕੌਣ ਬਣੀ ਹੈ? ਵਿਕਟੋਰੀਆ ਕੇਜ਼ਾਰ। ਮਿਸ ਵਰਲਡ ਕੌਣ ਬਣੀ ਹੈ? ਤਸਾਂਗੋ ਗਾਇਲੀਓ। ਠੀਕ ਹੈ ਜੀ, ਇਹ ਸਾਰੇ ਸਾਰੇ ਨਾਮ ਯਾਦ ਕਰ ਲਓ। ਇੱਥੋਂ ਦਾ ਪ੍ਰਸ਼ਨ ਬਣਦਾ ਹੀ ਬਣਦਾ, ਚਾਰ ਪ੍ਰਸ਼ਨ ਇੱਥੋਂ ਬਣ ਗਏ, ਪੰਜਵਾਂ ਪ੍ਰਸ਼ਨ ਤੁਹਾਨੂੰ ਆਹ ਪ੍ਰਸ਼ਨ ਦੇ ਗਿਆ। ਠੀਕ ਹੈ ਜੀ, ਪੰਜ ਪ੍ਰਸ਼ਨ ਬਣ ਗਏ ਇੱਕ ਪ੍ਰਸ਼ਨ ਦੇ ਵਿੱਚੋਂ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ ਤੇ। ਕਹਿੰਦੇ ਜੀ, which country has recommended, recommended ਨਹੀਂ ਹੈਗਾ, ਕਮਿਸ਼ਨਡ। ਠੀਕ ਹੈ ਜੀ, ਕਿਸ ਦੇਸ਼ ਨੇ ਗੋਬੀ ਮਾਰੂਥਲ ਦੇ ਵਿੱਚ ਦੁਨੀਆ ਦਾ ਪਹਿਲਾ ਸੋਲਰ ਪਾਵਰ ਪਲਾਂਟ ਸ਼ੁਰੂ ਕੀਤਾ ਹੈ? ਗੋਬੀ ਮਾਰੂਥਲ ਵਾਲਾ ਪ੍ਰਸ਼ਨ ਇਹ ਤੋਂ ਪਹਿਲਾਂ ਵੀ ਆ ਕੇ ਗਿਆ ਪੇਪਰ ਦੇ ਉਹਦੇ ਚ, ਆਪਣੇ ਕਰੰਟ ਦੇ ਵਿੱਚ। ਇਹ ਭਾਈ ਸ਼ੁਰੂ ਕੀਤਾ ਚਾਈਨਾ ਨੇ। ਠੀਕ ਹੈ ਜੀ, ਚਾਈਨਾ ਨੇ ਸ਼ੁਰੂ ਕੀਤਾਗਾ। ਤਾਂ ਡਾਇਰੈਕਟ ਪ੍ਰਸ਼ਨ, ਦੁਨੀਆ ਦੀ ਪਹਿਲੀ ਚੀਜ਼ ਹੋ ਜੇ, ਇੰਡੀਆ ਦੀ ਪਹਿਲੀ ਚੀਜ਼ ਹੋ ਜੇ, ਤਾਂ ਸਾਰੀਆਂ ਉਹੀ ਕੈਟਾਗਰੀ ਦੇ ਪ੍ਰਸ਼ਨ ਕੱਢ ਕੇ ਜਿਹੜੇ ਪੇਪਰ ਦੇ ਵਿੱਚ ਤੁਹਾਨੂੰ ਮਿਲਣਗੇ। International Day of the Girl Child ਆ ਜਿਹੜਾ, ਇਹ ਹਰ ਸਾਲ ਮਨਾਇਆ ਜਾਂਦਾ ਗਾ। ਕਦੋਂ ਮਨਾਇਆ ਜਾਂਦਾ ਗਾ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਹੈਗਾ। ਠੀਕ ਹੈ ਜੀ, ਤਾਂ ਇਹ ਮਨਾਇਆ ਜਾਂਦਾ ਭਾਈ ਸਾਹਿਬ ਹਰ ਸਾਲ ਆਪਣੇ ਗਿਆਰਾਂ ਅਕਤੂਬਰ ਨੂੰ। ਗਿਆਰਾਂ ਅਕਤੂਬਰ ਨੂੰ ਇਹ ਦਿਨ ਹੈ ਜਿਹੜਾ ਉਹ ਹਰ ਸਾਲ ਮਨਾਇਆ ਜਾਂਦਾ। ਥੀਮ ਕੀ ਹੈ ਇਹਦਾ? The girl I am, the change I lead, girls on the front line of crisis। ਠੀਕ ਹੈ ਜੀ, ਤਾਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਡੇ ਹੈ ਤੇ ਉਸ ਤੋਂ ਜ਼ਿਆਦਾ ਮਹੱਤਵਪੂਰਨ ਇਹਦਾ ਥੀਮ ਹੈਗਾ। ਠੀਕ ਹੈ, ਦੋਨੇ ਚੀਜ਼ਾਂ ਨਹੀਂ ਸਕਿਪ ਕਰਨੀਆਂ ਤੁਸੀਂ, ਦੋਨੇ ਦੋਨੇ ਯਾਦ ਕਰਕੇ ਚੱਲਣੀ ਹੈ। ਇਸ ਤੋਂ ਬਾਅਦ ਕਹਿੰਦੇ ਜੀ, Times Higher Education World University ranking ਕੱਢੀ ਗਈ ਹੈ ਜੀ। ਠੀਕ ਹੈ ਜੀ, ਇਹ ਦੁਬਾਰਾ ਰੈਂਕਿੰਗ ਕੱਢੀ ਗਈ ਹੈ ਦੋ ਹਜ਼ਾਰ ਛੱਬੀ ਦੀ। ਇਹ ਕਹਿੰਦੇ ਇੰਡੀਆ ਦੀ ਕਿਹੜੀ ਯੂਨੀਵਰਸਿਟੀ ਹੈ ਜਿਹਨੇ ਹਾਈਐਸਟ ਰੈਂਕ ਪ੍ਰਾਪਤ ਕੀਤਾ ਗਾ? ਵੈਸੇ ਤਾਂ ਜੀ ਜੇਕਰ ਦੁਨੀਆ ਦੇ ਵਿੱਚ ਆਪਾਂ ਦੇਖੀਏ, ਸਭ ਤੋਂ ਵੱਡਾ ਰੈਂਕ ਹਾਸਲ ਕੀਤਾ ਆਕਸਫੋਰਡ ਯੂਨੀਵਰਸਿਟੀ ਨੇ। ਠੀਕ ਹੈ ਜੀ, ਪਹਿਲ ਨੰਬਰ ਤੇ ਆਕਸਫੋਰਡ ਯੂਨੀਵਰਸਿਟੀ। ਜੇ ਆਪਾਂ ਗੱਲ ਕਰੀਏ ਕਿ ਆਪਣੀ ਇੰਡੀਆ ਦੀ ਕਿਹੜੀ ਯੂਨੀਵਰਸਿਟੀ ਹੈ ਜਿਹੜੀ ਦੂਜਿਆਂ ਦੇ ਮੁਕਾਬਲੇ ਵਧੀਆ ਰੈਂਕ ਲੈਤਾ ਗਾ, ਉਹ ਕਿਹੜੀ ਹੈ ਰਾਜੇ? ਉਹ ਹੈਗੀ ਆਪਣੀ ਆਈ ਆਈ ਸੀ ਐਸ ਸੀ। ਠੀਕ ਹੈ ਜੀ, ਆਈ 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 I S C.
ਠੀਕ ਹੈ ਜੀ। ਔਰ ਯੂਨੀਵਰਸਿਟੀ ਆਫ ਆਕਸਫੋਰਡ ਹੈ ਜਿਹੜੀ, ਇਹਦਾ ਪਹਿਲਾ ਰੈਂਕ ਹੈਗਾ, ਇਹ ਗੱਲ ਯਾਦ ਰੱਖਣਾ ਜੀ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਕਹਿੰਦੇ ਭਾਰਤ ਨੇ ਪਹਿਲੇ ਵਪਾਰਕ ਇਲੈਕਟ੍ਰੋਨਿਕ ਟਰੱਕ ਬੈਟਰੀ ਸਟੇਸ਼ਨ ਦਾ ਉਦਘਾਟਨ ਕਿੱਥੇ ਕੀਤਾ ਗਾ? Commercial electric truck, commercial electric truck ਉਹ ਹੁੰਦੇ ਆ ਜਿਹੜੇ ਢੋਆ ਢਵਾਈ ਵਾਸਤੇ ਵਰਤੇ ਜਾਂਦੇ ਆ। ਠੀਕ ਹੈ ਜੀ। ਉਹ ਟਰੱਕ ਜਿਹੜੇ ਕਿ ਕਾਹਦੇ ਚੱਲਦੇ ਆ ਜੀ? ਬੈਟਰੀ 'ਤੇ ਚੱਲਦੇ ਆ। ਤਾਂ ਉਹਨਾਂ ਵਾਸਤੇ ਇੱਕ ਬੈਟਰੀ ਸਟੇਸ਼ਨ ਬਣਾਤਾ। ਜਿਵੇਂ ਕਿ ਆਪਣਾ ਪੈਟਰੋਲ ਪੰਪ ਹੁੰਦਾ ਗਾ, ਆਪਾਂ ਪੈਟਰੋਲ ਪੰਪ 'ਤੇ ਜਾ ਕੇ ਪੈਟਰੋਲ ਡੀਜ਼ਲ ਪਾਉਂਦੇ, ਉਹ ਵੀ ਜਿਵੇਂ ਰਾਜੇ ਇੱਕ ਕੀ ਬਣਾਤਾ, ਬੈਟਰੀ ਸਟੇਸ਼ਨ ਬਣਾਤਾ। ਇੱਥੇ ਜਾ ਕੇ ਬੰਦਾ ਬੈਟਰੀ ਚਾਰਜ ਕਰਵਾ ਸਕਦਾ ਜਦੋਂ ਉਹਦੀ ਟਰੱਕ ਦੀ ਬੈਟਰੀ ਲੋ ਹੋ ਗਈ। ਠੀਕ ਹੈ ਜੀ। ਇਹ ਲਗਾਇਆ ਕਿੱਥੇ ਗਿਆ? First commercial electric truck battery station ਇਹ ਲਗਾਇਆ ਗਿਆ ਸੋਨੀਪਤ ਦੇ ਵਿੱਚ। ਸੋਨੀਪਤ ਕਿਹੜੇ 'ਚ ਆਉਂਦਾ? ਹਰਿਆਣੇ 'ਚ ਆਉਂਦਾ ਕਿ ਬਿਹਾਰ 'ਚ ਆਉਂਦਾ ਕਿ ਯੂਪੀ 'ਚ ਆਉਂਦਾ? ਦੱਸਿਓ ਤੁਸੀਂ ਕਮੈਂਟ ਦੇ ਵਿੱਚ ਮੈਨੂੰ। ਠੀਕ ਹੈ ਜੀ, ਚਲੋ ਆਹ ਦੇਖ ਸਕਦੇ ਹੋ, Nitin Gadkari open India ਜੀ first electric truck battery swapping station in Sonipat, B number option. ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ ਭਾਰਤੀ ਫੌਜ ਨੇ ਸਵਦੇਸ਼ੀ ਤੌਰ ਤੇ, ਸਵਦੇਸ਼ੀ ਦਾ ਮਤਲਬ ਜਿੱਥੇ ਵੀ ਕਿਤੇ ਤੁਹਾਨੂੰ ਆਹ ਸ਼ਬਦ ਮਿਲਿਆ ਕਿ ਉਹ ਚੀਜ਼ ਆਪਾਂ ਇੰਡੀਆ ਦੇ ਵਿੱਚ ਬਣਾਈ ਹੈ, ਤੌਰ ਤੇ ਵਿਕਸਿਤ ਐਂਟੀ ਡਰੋਨ ਗ੍ਰਿਡ ਸਿਸਟਮ ਸਕਸ਼ਮ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹ ਸਕਸ਼ਮ ਇਹਨਾਂ ਦੇ ਵਿੱਚੋਂ ਕਿਹੜੀ ਕੰਪਨੀ ਵੱਲੋਂ ਬਣਾਇਆ ਗਿਆ ਹੈਗਾ? ਬਸ ਆਪਾਂ ਤੋਂ ਇਹ ਪ੍ਰਸ਼ਨ ਪੁੱਛਿਆ ਜਾ ਰਿਹਾ ਹੈਗਾ। ਠੀਕ ਹੈ ਜੀ। ਜਿਹੜਾ ਸਕਸ਼ਮ ਹੈ ਇਹ ਐਂਟੀ ਡਰੋਨ ਹੈ। ਐਂਟੀ ਡਰੋਨ ਦਾ ਮਤਲਬ ਆਪਾਂ ਵਿਆਹਾਂ ਦੇ ਵਿੱਚ ਜਾਂਦੇ ਹਾਂ, ਜਹਾਜ਼ ਨਹੀਂ ਫਿਰਦਾ ਹੁੰਦਾ ਉੱਤੇ ਮੂਵੀ ਬਣਾਉਂਦਾ, ਉਹਨੂੰ ਡਰੋਨ ਕਹਿ ਦਿੰਦੇ ਆ। ਠੀਕ ਹੈ ਜੀ। ਉਹਨੂੰ ਕੀ ਕਹਿ ਦਿੰਦੇ ਆ? ਉਹਨੂੰ ਕਹਿ ਦਿੰਦੇ ਆ ਡਰੋਨ। ਅਤੇ ਉਹ ਡਰੋਨ ਐਂਟੀ ਡਰੋਨ ਕਿ ਜਦੋਂ ਕੋਈ ਦੂਸਰਾ ਦੇਸ਼ ਜਾਂ ਆਪਣਾ ਕੋਈ ਹਮਲਾ ਕਰਨ ਵਾਸਤੇ ਆਪਣੇ ਵਾਸਤੇ ਜਸੂਸੀ ਵਾਲੇ ਡਰੋਨ ਛੱਡੂਗਾ, ਜਿਹੜਾ ਇਹ ਸਕਸ਼ਮ ਹੋਊਗਾ ਨਾ, ਜਿਹਨੂੰ ਪਤਾ ਲੱਗ ਜੂਗਾ ਕਿ ਕੋਈ ਡਰੋਨ ਆਪਣੇ ਵੱਲ ਆ ਰਿਹਾ, ਇਹਨੂੰ ਉੱਥੇ ਦੇ ਉੱਥੇ ਖਤਮ ਕਰ ਦੂਗਾ। ਠੀਕ ਹੈ ਜੀ। ਤਾਂ ਇਹ ਕਿਹੜੀ ਕੰਪਨੀ ਵੱਲੋਂ ਬਣਾਇਆ ਗਿਆ? ਇਹ ਬਣਾਇਆ ਗਿਆ ਜੀ ਬੀ ਈ ਐਲ ਵੱਲੋਂ। ਬੀ ਈ ਐਲ ਦੀ ਫੁੱਲ ਫਾਰਮ ਕੀ ਹੈ, ਤੁਸੀਂ ਦੇਖ ਸਕਦੇ ਹੋ, ਭਾਰਤ ਇਲੈਕਟ੍ਰੋਨਿਕਸ ਲਿਮਟਿਡ। ਠੀਕ ਹੈ ਜੀ, ਇਹਦਾ ਫੁੱਲ ਨਾਮ ਹੈਗਾ, ਇਹ ਗੱਲ ਯਾਦ ਰੱਖਣੀ ਹੈ, ਇਹ ਨੰਬਰ ਆਪਸ਼ਨ। ਆਹ ਤੁਸੀਂ ਵੇਖ ਸਕਦੇ ਹੋ, ਆਹ ਸਕਸ਼ਮ ਹੈਗਾ। ਠੀਕ ਹੈ ਜੀ। ਇਹ ਐਂਟੀ ਡਰੋਨ ਸਿਸਟਮ ਹੈ, ਜਿਹੜਾ ਵੀ ਕੋਈ ਡਰੋਨ ਹਮਲਾ ਕਰਨ ਦੀ ਕੋਸ਼ਿਸ਼ ਕਰੂਗਾ, ਠੀਕ ਹੈ ਜੀ, ਬੰਬ ਸੁੱਟਣ ਦੀ ਕੋਸ਼ਿਸ਼ ਕਰੂਗਾ, ਇਹਨੂੰ ਉੱਥੇ ਹੀ ਖਤਮ ਕਰ ਦੂਗਾ। ਇਸ ਤੋਂ ਬਾਅਦ ਕਹਿੰਦੇ ਜੀ ਸ਼ਾਸਤਰਾ ਰਾਮਾਨੁਜ ਜਿਹੜਾ ਦੋ ਹਜ਼ਾਰ ਪੱਚੀ ਦਾ ਪ੍ਰਾਈਜ਼ ਹੈਗਾ, ਕਿਹੜਾ ਜੀ? ਸ਼ਾਸਤਰਾ ਰਾਮਾਨੁਜ ਦੋ ਹਜ਼ਾਰ ਪੱਚੀ ਦਾ ਪ੍ਰਾਈਜ਼ ਹੈਗਾ, ਇਸ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ? ਠੀਕ ਹੈ ਜੀ। ਦੇਖੋ ਮਾਰੀਆ ਤਾਂ ਕੱਟ ਦੋ, ਇਹਦਾ ਪੀਸ ਪ੍ਰਾਈਜ਼ ਮਿਲਿਆ ਹੋਇਆ ਹੈਗਾ। ਠੀਕ ਹੈ ਜੀ। ਆਹ ਇੰਡੀਅਨ ਨੂੰ ਤਾਂ ਮਿਲਿਆ ਨਹੀਂ ਹੈਗਾ, ਤਾਂ ਇਹ ਕਿਹਨੂੰ ਮਿਲਿਆ ਰਾਜੇ? ਇਹ ਮਿਲਿਆ ਅਲੈਗਜ਼ੈਂਡਰ ਸਮਿਥ ਨੂੰ। ਸ਼ਾਸਤਰਾ ਰਾਮਾਨੁਜ ਅਵਾਰਡ ਦੇ ਨਾਲ ਕੀ ਕੀਤਾ ਗਿਆ ਹੈਗਾ? ਸਨਮਾਨਿਤ ਕੀਤਾ ਗਿਆ। ਟ੍ਰਿਕ ਨਾਲ ਇਹ ਯਾਦ ਕਰ ਲਓ, ਐਸ ਤੇ ਸ਼ਾਸਤਰਾ, ਐਸ ਤੇ ਸਮਿਥ। ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ।
ਆ ਪਿੱਕ ਲੱਗੀ ਹੋਈ। ਦੋ ਹਜ਼ਾਰ ਪੱਚੀ ਦਾ ਜਿਹੜਾ ਸ਼ਾਸਤਰਾ ਰਾਮਾਨੁਜ ਅਵਾਰਡ ਹੈਗਾ, ਇਹ ਸਮਿਥ ਨੂੰ ਮਿਲਿਆ ਹੈਗਾ, ਠੀਕ ਹੈ ਜੀ। ਇਹ North West University, United States ਦਾ, ਉਹ ਅਮਰੀਕਾ ਨਾਲ ਸੰਬੰਧਿਤ ਬੰਦਾ ਗਾ। ਇਸ ਤੋਂ ਬਾਅਦ ਕਹਿੰਦੇ ਜੀ ਨੋਬਲ ਪ੍ਰਾਈਜ਼ ਲਿਟਰੇਚਰ ਦੇ ਵਿੱਚ ਕਿਹਨੂੰ ਮਿਲਿਆ? ਲਿਟਰੇਚਰ ਦਾ ਮਤਲਬ ਹੁੰਦਾ ਸਾਹਿਤ। ਸਾਹਿਤ ਦੇ ਵਿੱਚ ਨੋਬਲ ਪ੍ਰਾਈਜ਼ ਦੋ ਹਜ਼ਾਰ ਪੱਚੀ ਦੇ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਹੈ। ਮਾਰੀਆ ਨੂੰ ਤਾਂ ਕਰਿਆ ਗਿਆ ਹੈਗਾ ਸ਼ਾਂਤੀ ਦੇ ਨੋਬਲ ਪ੍ਰਾਈਜ਼ ਨਾਲ ਸੰਬੰਧਿਤ, ਠੀਕ ਹੈ ਜੀ। ਸਮਿਥ ਨੂੰ ਕਾਹਦਾ ਕੀਤਾ ਗਿਆ? ਸਮਿਥ ਨੂੰ ਮਿਲਿਆ ਸ਼ਾਸਤਰ ਅਵਾਰਡ, ਇਹ ਵੀ ਕੱਟਿਆ ਗਿਆ। ਅਰੁੰਧਤੀ ਰੋਏ ਨੂੰ ਬੁੱਕ ਵਾਸਤੇ ਮਿਲਿਆ ਸੀਗਾ, ਜਿਹੜੀ ਬੁੱਕ ਲਿਖੀ ਸੀ ਇਹਨੇ ਮੈਰੀ ਵਾਲੀ, ਮਦਰ ਮੈਰੀ, ਠੀਕ ਹੈ ਜੀ। ਤਿੰਨੇ ਆਪਸ਼ਨ ਕੱਢੇ, ਕੱਟ ਕਟਾ ਕੇ ਕਿਹੜਾ ਬਚ ਗਿਆ ਜੀ? ਲੈਜ਼ਲੋ, ਠੀਕ ਹੈ ਜੀ। ਲਾਜ਼ਲੋ ਆ ਜਿਹੜੀ, ਇਹਨੂੰ ਨੋਬਲ ਪ੍ਰਾਈਜ਼ ਆਫ ਲਿਟਰੇਚਰ ਦੇ ਨਾਲ ਸਨਮਾਨਿਤ ਕੀਤਾ ਗਿਆ ਹੈਗਾ, ਠੀਕ ਹੈ। ਬੰਦਾ ਕਿ ਬੁੜੀ, ਇਹਦਾ ਨਾਂ ਤੋਂ ਤਾਂ ਕਨਫਰਮ ਨਹੀਂ ਹੁੰਦਾ, ਬੰਦਾ ਗਾ ਨਾ ਬੁੜੀਆਂ ਵਾਲਾ ਗਾ, ਠੀਕ ਹੈ ਜੀ। ਇਹਨੂੰ ਮਿਲਿਆ ਗਾ ਦੋ ਹਜ਼ਾਰ ਪੱਚੀ ਦਾ ਨੋਬਲ ਪ੍ਰਾਈਜ਼ ਆਫ ਲਿਟਰੇਚਰ ਵਾਸਤੇ। ਲਿਟਰੇਚਰ ਦਾ ਮਤਲਬ ਸਾਹਿਤ ਵਾਸਤੇ। ਇਸ ਤੋਂ ਬਾਅਦ ਰਾਜੇ I S A, International Solar Alliance ਦੀ ਅੱਠਵੀਂ ਮੀਟਿੰਗ ਹੋਈ ਹੈ। ਹੋਈ ਜਿਹੜੀ ਜਿਹਦੀ ਮੀਟਿੰਗ ਇਹ ਹੋਈ ਹੈ, ਉਹਨੂੰ ਹੋਸਟ ਕਿਹਨੇ ਕੀਤਾ? ਉਹਨੂੰ ਹੋਸਟ ਕੀਤਾ ਨਿਊ ਦਿੱਲੀ ਨੇ। ਨਿਊ ਦਿੱਲੀ ਦੇ ਵਿੱਚ ਇਹ ਮੀਟਿੰਗ ਹੋਸਟ ਕੀਤੀ ਗਈ ਹੈ। ਇਹਦੇ ਵਿੱਚ ਕਾਹਦੇ ਤੇ ਚਰਚਾ ਕੀਤੀ ਗਈ ਹੈ? ਇਹਦੇ ਤੇ ਇਹ ਚਰਚਾ ਕੀਤੀ ਗਈ ਹੈ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਸੋਲਰ ਐਨਰਜੀ ਤੋਂ ਕੰਮ ਲੈਣਾ ਗਾ, ਠੀਕ ਹੈ ਜੀ, ਤੇ ਉਹਦੀ ਚੰਗੀ ਤਰ੍ਹਾਂ ਵਰਤੋਂ ਕਰਨੀ ਹੈ, ਠੀਕ ਹੈ ਜੀ। ਨਿਊ ਦਿੱਲੀ ਦੇ ਵਿੱਚ ਇਹ ਮੀਟਿੰਗ ਹੈਲਡ ਕੀਤੀ ਗਈ ਹੈ। ਡਾਇਰੈਕਟ ਤੁਹਾਡੇ ਤੋਂ ਪ੍ਰਸ਼ਨ ਪੁੱਛਿਆ ਜਾਊਗਾ। ਸਤਾਈ ਤੋਂ ਲੈ ਕੇ ਤੀਹ ਅਕਤੂਬਰ ਦੇ ਵਿੱਚ ਇਹ ਚੀਜ਼ ਨਹੀਂ ਪੁੱਛੀ ਜਾਊਗੀ, ਸਿਰਫ ਸਿਰਫ ਇਹ ਪੁੱਛਿਆ ਜਾਊਗਾ ਇਹਨੂੰ ਹੋਸਟ ਕਿਹਨੇ ਕੀਤਾ ਸੀਗਾ, ਠੀਕ ਹੈ ਜੀ। ਤੇ ਇੰਟਰਨੈਸ਼ਨਲ ਸੋਲਰ ਅਲਾਇੰਸ ਬਾਰੇ ਗੱਲ ਕਰ ਲਈਏ, ਇਹ ਚੱਲਿਆ ਕਿ ਤੁਸੀਂ ਰਾਜੀ ਬਣਿਆ ਕਿ ਤੁਸੀਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਣਿਆ ਸੀਗਾ। ਹੈੱਡਕੁਆਟਰ ਦਾ ਗੁਰੂਗ੍ਰਾਮ, ਇੰਡੀਆ, ਹਰਿਆਣਾ ਦੇ ਵਿੱਚ ਹੈ ਤੇ ਡਾਇਰੈਕਟਰ ਜਨਰਲ ਕੌਣ ਹੈ ਨੇ? ਅਸ਼ੀਸ਼ ਖੰਨਾ। ਤਿੰਨੇ ਦੀਆਂ ਤਿੰਨੇ ਚੀਜ਼ਾਂ ਤੋਂ ਪੇਪਰ ਦੇ ਵਿੱਚ ਪ੍ਰਸ਼ਨ ਸੌ ਪਰਸੈਂਟ ਬਣੂਗਾ। ਤਿੰਨ ਪ੍ਰਸ਼ਨ ਇਹ ਮਿਲ ਗਏ ਤੁਹਾਨੂੰ, ਚੌਥਾ ਪ੍ਰਸ਼ਨ ਤੁਹਾਨੂੰ ਪ੍ਰਸ਼ਨ ਦੇ ਦਿੱਤਾ, ਚਾਰ ਪ੍ਰਸ਼ਨ ਇੱਕ ਪ੍ਰਸ਼ਨ ਦੇ ਵਿੱਚੋਂ ਬਣ ਗਏ, ਪਿਛਲੇ ਦੇ ਵਿੱਚੋਂ ਪੰਜ ਬਣ ਗਏ ਸੀ। ਹਰੇਕ ਪ੍ਰਸ਼ਨ ਦੇ ਵਿੱਚੋਂ ਤੁਹਾਡੇ ਦੋ ਦੋ ਪ੍ਰਸ਼ਨ ਮੈਂ ਬਣਾਈ ਦਿੰਦਾ। ਐਵਰੇਜ ਜੇ ਆਪਾਂ ਮੰਨ ਕੇ ਚੱਲੀਏ ਤਾਂ ਤੁਹਾਡੇ ਪੰਜ ਚਾਰ ਗੁਣਾ, ਜੇ ਤੁਹਾਨੂੰ ਮੈਂ ਦਸ ਕਰੰਟ ਅਫੇਅਰ ਕਰਾਏ ਆ ਤਾਂ ਸਮਝ ਲਓ ਕਿ ਤੁਹਾਨੂੰ ਤੀਹ ਕਰੰਟ ਅਫੇਅਰ ਤੁਹਾਡੇ ਬਣ ਜਾਂਦੇ ਆ ਉਹਦੇ ਵਿੱਚੋਂ, ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਆ। ਕਹਿੰਦੇ ਜੀ ਅਰੁਣੋਦੋਈ ਤਿੰਨ ਪੁਆਇੰਟ ਜ਼ੀਰੋ ਸਕੀਮ ਹੈ ਜਿਹੜੀ, ਇਹ ਕਿਹੜੀ ਸਟੇਟ ਦੁਆਰਾ ਲਾਂਚ ਕੀਤੀ ਗਈ ਹੈ? ਤਾਂ ਇਹ ਲਾਂਚ ਕੀਤੀ ਹੈਗੀ ਜੀ ਆਪਣੀ ਅਸਾਮ ਦੁਆਰਾ। ਅਸਾਮ ਸਟੇਟ ਦੁਆਰਾ ਇਹ ਸਕੀਮ ਲਾਂਚ ਕੀਤੀ ਗਈ ਹੈ ਅਰੁਣੋਦੋਈ। ਪਰ ਡਾਇਰੈਕਟ ਤੁਹਾਡੇ ਤੋਂ ਸਕੀਮ ਪੁੱਛੀ ਜਾਊਗੀ ਤਾਂ ਤੁਸੀਂ ਚੁੱਪ ਕਰਕੇ ਆਨਸਰ ਇਹਦਾ ਲਾਇਓ, ਠੀਕ ਹੈ ਜੀ। ਅਸਾਮ ਟੂ ਲਾਂਚ ਅਰੁਣੋਦੋਈ ਸਤਾਰਾਂ ਸਤੰਬਰ ਨੂੰ ਇੰਟਰੋਡਿਊਸ ਪਾਇਲਟ ਸਕੀਮ। ਬਸ ਦੇਖੋ ਰਾਜੇ, ਮੈਂ ਤੁਹਾਨੂੰ ਡੀਪਲੀ ਬੜਾ ਤਾਂ ਨਹੀਂ ਲੈ ਕੇ ਜਾਣਾ, ਕਿਉਂਕਿ ਆਪਾਂ ਪੇਪਰ ਦੇਣਾ ਹੁੰਦਾ ਵੱਧ ਤੋਂ ਵੱਧ ਬੀ ਗਰੁੱਪ ਦਾ, ਸੀ ਗਰੁੱਪ ਦਾ, ਡੀ ਗਰੁੱਪ ਦਾ, ਉਹ ਵੀ ਜਿਹੜੇ ਬੱਚੇ ਨੇ ਪੰਜਾਬ ਦਾ ਪੇਪਰ ਦੇਣਾ ਹੈਗਾ, ਓਨਲੀ ਪੰਜਾਬ ਸਟੇਟ ਵਾਲਿਆਂ ਨੇ, ਠੀਕ ਹੈ ਨਾ। ਜਿਹੜੇ ਆਪਾਂ ਨੂੰ ਪ੍ਰਸ਼ਨ ਪੁੱਛੇ ਜਾਂਦੇ, ਆਪਾਂ ਨੂੰ ਬੜਾ ਡੀਪਲੀ ਨਹੀਂ ਜਾ ਕੇ ਪੁੱਛਿਆ ਜਾਂਦਾ, ਆਪਾਂ ਨੂੰ ਸਿਰਫ ਉੱਪਰੋਂ ਉੱਪਰੋਂ ਪ੍ਰਸ਼ਨ ਪੁੱਛਿਆ ਜਾਂਦਾ ਹੁੰਦਾ ਹੈਗਾ। ਤਾਂ ਕਰਕੇ ਉਸੇ ਚੀਜ਼ ਨੂੰ ਨਜ਼ਰ ਦੇ ਵਿੱਚ ਰੱਖਦੇ ਹੋਏ, ਉਸੇ ਚੀਜ਼ ਦੇ ਐਕਸਪੀਰੀਅੰਸ ਦੇ ਨਾਲ ਮੈਂ ਕਰੰਟ ਅਫੇਅਰ ਤੁਹਾਡੇ ਵਾਸਤੇ ਲੈ ਕੇ ਆਇਆ ਹੈਗਾ, ਠੀਕ ਹੈ ਜੀ। ਚਲੋ, ਕਹਿੰਦੇ ਜੀ ਨੋਬਲ ਪ੍ਰਾਈਜ਼ ਮਿਲਿਆ ਕੈਮਿਸਟਰੀ ਦੇ ਖੇਤਰ ਦੇ ਵਿੱਚ। ਕੈਮਿਸਟਰੀ ਹੁੰਦਾ ਆਪਣਾ ਰਸਾਇਣਿਕ ਵਿਗਿਆਨ।
ਰਸਾਇਣਿਕ ਵਿਗਿਆਨ ਦੇ ਖੇਤਰ ਦੇ ਵਿੱਚ ਨੋਬਲ ਪ੍ਰਾਈਜ਼ ਕਿਹਨੂੰ ਮਿਲਿਆ ਦੋ ਹਜ਼ਾਰ ਪੱਚੀ ਦਾ? ਤਾਂ ਇਹ ਮਿਲਿਆ ਰਾਜੇ ਸੁਸੁਮੂ, ਰਿਚਰਡ ਰੋਬਸਨ, ਉਮਾਰ ਜਾਗੀ। ਤਾਂ ਇਹ ਤਿੰਨ ਜਣੇ ਨੂੰ ਮਿਲਿਆ ਹੈਗਾ। ਤਾਂ ਨਾਲੇ ਜਿਹੜਾ ਵੀ ਇਹ ਹੁੰਦਾ ਨਾ, ਕੋਈ ਵੀ ਫਿਜ਼ਿਕਸ ਦੇ ਵਿੱਚ ਦਿੱਤਾ ਹੋਵੇ, ਨੋਬਲ ਦੇ ਵਿੱਚ ਦਿੱਤਾ ਹੋਵੇ, ਭਾਵੇਂ ਪੰਜ ਬੰਦੇ ਕੰਮ ਕਰਦੇ ਹੋਣ ਉਹ ਫੀਲਡ ਦੇ ਵਿੱਚ, ਮਤਲਬ ਕੋਈ ਜਿਹੜੀ ਨੇ ਰਿਸਰਚ ਕੀਤੀ ਉਹ 'ਤੇ ਪੰਜ ਬੰਦੇ ਕੰਮ ਕਰਦੇ ਹੋਣ, ਪਰ ਅਵਾਰਡ ਸਿਰਫ ਤਿੰਨ ਬੰਦਿਆਂ ਤੋਂ ਵੱਧ ਦਿੱਤਾ ਨਹੀਂ ਜਾਂਦਾ ਹੁੰਦਾ ਇਹ। ਠੀਕ ਹੈ ਜੀ, ਇਹ ਗੱਲ ਯਾਦ ਰੱਖਿਓ, ਤਿੰਨ ਜਣਿਆਂ ਤੋਂ ਵੱਧ ਅਵਾਰਡ ਨਹੀਂ ਦੇ ਸਕਦੇ। ਸਿਰਫ ਸਿਰਫ ਜੇ ਅਵਾਰਡ ਦਿੱਤਾ ਜੋ ਤਿੰਨ ਜਣਿਆਂ ਨੂੰ ਦਿੱਤਾ, ਉਹ ਚਾਹੇ ਉਹਦੇ 'ਚ ਪੰਜ ਬੰਦਿਆਂ ਦਾ ਕੰਮ ਕਿਉਂ ਨਾ ਕੀਤਾ ਹੋਵੇ ਕਿਸੇ ਨੇ। ਆਹ ਦੇਖ ਸਕਦੇ ਹੋ ਤੁਸੀਂ ਉਹਨਾਂ ਨੂੰ। ਠੀਕ ਹੈ ਜੀ, ਤਾਂ ਆਲ ਆਫ ਅਬਵ ਦਾ ਆਪਣਾ ਆਨਸਰ ਆ ਜਾਊਗਾ। ਇਸ ਤੋਂ ਬਾਅਦ ਕਹਿੰਦੇ ਜੀ ਯੂਨੈਸਕੋ, ਯੂਨੈਸਕੋ ਦਾ ਪਹਿਲਾ ਡਾਇਰੈਕਟਰ ਜਨਰਲ ਲੱਗਿਆ ਜਿਹੜਾ ਕਿ ਅਰਬੀ ਹੈ। ਠੀਕ ਹੈ ਜੀ, ਜਿਹੜਾ ਕਿ ਅਰਬੀ ਹੈ, ਕੌਣ ਹੈ ਜੀ? ਇਹ ਹੈਗਾ ਖਾਲਿਦ ਐਲ ਅਨਾਨੀ, ਖਾਲਿਦ ਐਲ ਅਨਾਨੀ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ ਇੱਕੀਵੇਂ ਪ੍ਰਸ਼ਨ ਦਾ। ਆਹ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਪਹਿਲਾ ਅਰਬੀ ਹੈਗਾ। ਓਕੇ ਜੀ। ਇਸ ਤੋਂ ਬਾਅਦ ਕਹਿੰਦੇ ਜੀ ਇੱਕ ਇੰਦਰਾ ਦੋ ਹਜ਼ਾਰ ਪੱਚੀ ਦੀ ਜਿਹੜੀ ਆਪਣੀ ਜੁਆਇੰਟ ਐਕਸਰਸਾਈਜ਼ ਹੋਈ ਹੈ, ਇਹ ਇੰਡੀਆ ਤੇ ਰਸ਼ੀਆ ਦੇ ਵਿਚਕਾਰ ਹੋਈ ਹੈ। ਤੁਹਾਨੂੰ ਆਪ ਤੋਂ ਪਤਾ ਲੱਗ ਜੂਗਾ, ਦੇਖੋ ਨਾਂ ਤੋਂ ਹੀ ਪਤਾ ਲੱਗ ਜਾਂਦਾ। ਇਹਨਾਂ ਤਿੰਨ ਅੱਖਰਾਂ ਦਾ ਮਤਲਬ ਹੈਗਾ ਇੰਡੀਆ, ਆਰ ਏ ਦਾ ਮਤਲਬ ਹੈਗਾ ਰਸ਼ੀਆ। ਕਈ ਵਾਰ ਤੁਹਾਨੂੰ ਡਾਇਰੈਕਟ ਪ੍ਰਸ਼ਨ ਪੁੱਛ ਲੈਂਦੇ ਕਿ ਜਿਹੜੀ ਇੰਦਰਾ ਐਕਸਰਸਾਈਜ਼ ਹੈ ਭਾਰਤ ਅਤੇ ਕਿਹੜੇ ਦੇਸ਼ ਦੇ ਵਿਚਕਾਰ ਹੁੰਦੀ ਹੈ, ਤੇ ਭਾਰਤ ਅਤੇ ਰਸ਼ੀਆ ਦੇ ਵਿਚਕਾਰ ਹੁੰਦੀ ਹੈ। ਕਹਿੰਦੇ ਜਿਹੜੀ ਇਹ ਹੋਈ ਹੈ ਇਸ ਵਾਰ, ਇਹ ਹੋਈ ਕਿੱਥੇ? ਇਸ ਵਾਰ ਜਿਹੜੀ ਹੋਈ ਹੈ ਰਾਜਸਥਾਨ ਦੇ ਵਿੱਚ ਹੋਈ ਹੈ ਜੀ। ਠੀਕ ਹੈ ਜੀ, ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ ਇਹਦਾ। ਓਕੇ ਜੀ, ਚਲੋ ਇਸ ਤੋਂ ਬਾਅਦ ਕਹਿੰਦੇ ਜੀ ਮੇਰਾ ਹਾਊ ਚੌਂਕਾ, ਮੇਰਾ ਹਾਊ ਚੌਂਕਵਾ। ਠੀਕ ਹੈ ਜੀ, ਇਹ ਫੈਸਟੀਵਲ ਹੈਗਾ। ਇਹ ਫੈਸਟੀਵਲ ਕਿੱਥੇ ਮਨਾਇਆ ਜਾਂਦਾ ਗਾ ਹਰ ਸਾਲ? ਇਹ ਮਨਾਇਆ ਜਾਂਦਾ ਜੀ ਹਰ ਸਾਲ ਮਣੀਪੁਰ ਦੇ ਵਿੱਚ। ਤੇ ਪੇਪਰ ਦਾ ਵਾਲਿਆਂ ਦਾ ਇਹ ਫੇਵਰਟ ਪ੍ਰਸ਼ਨ ਹੈਗਾ, ਪੇਪਰ ਵਾਲਿਆਂ ਦਾ ਫੇਵਰਟ ਪ੍ਰਸ਼ਨ ਹੈ ਇਹ, ਬਾਹਲਾ ਚਾਹ ਕੇ ਪਾਉਂਦੇ ਇਹਨੂੰ ਤਾਂ ਉਹ। ਠੀਕ ਹੈ ਜੀ, ਇਹਦਾ ਸੁੱਕਾ ਜਾਣ ਹੀ ਨਹੀਂ ਦਿੰਦੇ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜੀ I U C N World Conservation Congress the meeting ਹੋਈ ਹੈ ਜਿਹੜੀ, ਇਹਦੀ ਮੀਟਿੰਗ ਜਿਹੜੀ ਹੋਈ ਹੈ ਕਿਹੜੇ ਦੇਸ਼ ਦੇ ਵਿੱਚ ਇਹਦੀ ਮੀਟਿੰਗ ਹੋਈ ਹੈ? ਪਹਿਲੀ ਗੱਲ ਤਾਂ ਨਾ ਜੀ ਆਈ ਯੂ ਸੀ ਐਨ ਬਾਰੇ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਦੱਸ ਕੇ ਗਿਆ ਹੈਗਾ। ਠੀਕ ਹੈ ਜੀ, ਕੀ ਕੰਮ ਕਰਦੀ ਹੈ ਇਹ ਰਾਜੇ? ਪਲਾਂਟ ਅਤੇ ਕੋਈ ਵੀ ਪ੍ਰਜਾਤੀ ਹੈ, ਚਾਹੇ ਉਹ ਐਨੀਮਲ ਹੈ, ਚਾਹੇ ਕੋਈ ਵੀ ਜੜੀ ਬੂਟੀ ਜਿਹੜੀ ਖਤਮ ਹੋਣ ਦੀ ਕਗਾਰ 'ਤੇ ਜਾਂ ਖਤਮ ਹੋ ਚੁੱਕੀ ਹੈ, ਉਹਨੂੰ ਇਹ ਲਿਸਟ ਦੇ ਵਿੱਚ ਜਾਰੀ ਕਰਦੀ ਹੈ ਤੇ ਇਹ ਰੈੱਡ ਡਾਟਾ ਬੁੱਕ ਵੀ ਜਾਰੀ ਕਰਦੀ ਹੈ। ਰੈੱਡ ਡਾਟਾ ਬੁੱਕ ਵੀ ਇਹੀ ਸੰਸਥਾ ਜਾਰੀ ਕਰਦੀ ਹੈ। ਠੀਕ ਹੈ ਜੀ, ਇਹਦੇ ਬਸ ਦੱਸ ਕੇ ਕਹਿੰਦਾ ਹੈੱਡਕੁਆਟਰ ਤੁਸੀਂ ਦੱਸਣਾ ਮੈਨੂੰ ਤੇ ਇਹਦਾ ਜਿਹੜਾ ਮੇਨ ਪ੍ਰੈਜ਼ੀਡੈਂਟ ਆ ਉਹ ਕੌਣ ਹੈਗਾ। ਠੀਕ ਹੈ ਜੀ, ਜਿਹੜੀ ਇਹਦੀ ਮੀਟਿੰਗ ਹੋਈ ਹੈ ਇਹ ਹੋਈ ਕਿੱਥੇ ਜੀ? ਇਹ ਹੋਈ ਹੈ ਯੂ ਏ ਈ ਦੇ ਵਿੱਚ। ਯੂ ਏ ਈ ਕਿਹਦੇ ਨਾਲ ਸੰਬੰਧਿਤ ਹੈ ਜੀ? ਦੁਬਈ ਦੇ ਵਿੱਚ। ਯੂ ਏ ਈ ਦੇ ਦੁਬਈ ਦੇ ਵਿੱਚ ਇਹ ਮੀਟਿੰਗ ਹੈ ਜਿਹੜੀ ਉਹ ਹੈਲਡ ਕੀਤੀ ਗਈ ਹੈ। ਕਿਵੇਂ ਤੁਹਾਨੂੰ ਯੂ ਏ ਈ ਨਾ ਦੇਖ ਰਹੇ, Abu Dhabi, sorry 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 sorry, Abu Dhabi skip ਹੋ ਜਾਂਦਾ। ਠੀਕ ਹੈ ਜੀ, ਯੂ ਏ ਈ ਦੀ ਰਾਜਧਾਨੀ ਅਬੂ ਧਾਬੀ, ਯੂਨਾਈਟਿਡ ਅਰਬ ਅਮੀਰਾਤ।
ਹੋ ਜਾਂਦੀ ਗਲਤੀ, ਸੌਰੀ ਭਾਈ। ਫਿਜ਼ਿਕਸ ਦੇ ਵਿੱਚ ਨੋਬਲ ਪ੍ਰਾਈਜ਼ ਕਿਹਨੂੰ ਮਿਲਿਆ? ਫਿਜ਼ਿਕਸ ਦਾ ਮਤਲਬ ਹੁੰਦਾ ਭੌਤਿਕ ਵਿਗਿਆਨ, ਭੌਤਿਕ ਵਿਗਿਆਨ ਦੇ ਖੇਤਰ ਦੇ ਵਿੱਚ। ਤਾਂ ਇਹ ਮਿਲਿਆ ਨਾ ਜੀ John Clarke, Michael H, John M Martinis. ਤਾਂ ਇਹਦਾ ਆਨਸਰ ਹੈਗਾ ਡੀ ਨੰਬਰ ਆਪਸ਼ਨ। ਇਹ ਸਾਰਿਆਂ ਨੂੰ ਹੀ ਇਹ ਨੋਬਲ ਪੀਸ ਪ੍ਰਾਈਜ਼ ਫਿਜ਼ਿਕਸ ਦਾ ਸਨਮਾਨਿਤ ਕੀਤਾ ਗਿਆ। ਜਿਵੇਂ ਤੁਹਾਨੂੰ ਕਿਹਾ ਸੀ, ਭਾਵੇਂ ਇੱਕ ਪ੍ਰੋਜੈਕਟ 'ਤੇ ਪੰਜ ਜਣਿਆਂ ਨੇ ਕੰਮ ਕੀਤਾ, ਭਾਵੇਂ ਦਸ ਜਣਿਆਂ ਨੇ, ਤਾਂ ਇੱਕ ਪ੍ਰਾਈਜ਼ ਤਿੰਨ ਜਣਿਆਂ ਤੋਂ ਵੱਧ ਨੂੰ ਨਹੀਂ ਮਿਲ ਸਕਦਾ ਹੁੰਦਾ, ਠੀਕ ਹੈ। ਤਾਂ ਕਰਕੇ ਤਿੰਨ ਤੋਂ ਵੱਧ ਨਾਂ ਨਹੀਂ ਆਉਂਦੇ ਹੁੰਦੇ ਇਹਦੇ ਵਿੱਚ। ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਆਹ ਤੁਸੀਂ ਇਹਦੇ ਪਿਕ ਦੇਖ ਸਕਦੇ ਹੋ, ਠੀਕ ਹੈ। ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਇਸ ਤੋਂ ਬਾਅਦ ਅੱਗੇ ਇੰਡੀਅਨ ਏਅਰ ਫੋਰਸ ਜਿਹੜਾ ਹਰ ਸਾਲ ਆਪਣਾ ਦਿਵਸ ਮਨਾਉਂਦੀ ਹੈ, ਤੇ ਕਿੰਨੀ ਤਰੀਕ ਨੂੰ ਮਨਾਉਂਦੀ ਹੈ ਜੀ ਹਰ ਸਾਲ? ਤਾਂ ਇਹ ਹਰ ਸਾਲ ਰਾਜੇ ਜਿਹੜਾ ਆਪਣਾ ਦਿਵਸ ਮਨਾਉਂਦੀ ਹੈ, ਇਹ ਮਨਾਉਂਦੀ ਹੈ ਜੀ ਅੱਠ ਤਰੀਕ ਨੂੰ, ਅੱਠ ਅਕਤੂਬਰ ਨੂੰ ਇੰਡੀਅਨ ਏਅਰ ਫੋਰਸ ਹਰ ਸਾਲ ਆਪਣਾ ਦਿਵਸ ਮਨਾਉਂਦੀ ਹੈ। ਕਹਿੰਦੇ ਜੀ ਇੰਗਲਿਸ਼ ਪ੍ਰੀਮੀਅਰ ਲੀਗ ਹੈ ਜਿਹੜੀ, ਠੀਕ ਹੈ ਜੀ, ਇੰਗਲਿਸ਼ ਪ੍ਰੀਮੀਅਰ ਲੀਗ ਹੈ, ਉਹਨਾਂ ਨੇ ਬ੍ਰਾਂਡ ਐਂਬੈਸਡਰ ਲਾਇਆ ਇੱਕ ਭਾਰਤੀ ਕ੍ਰਿਕਟਰ, ਇੱਕ ਭਾਰਤੀ ਖਿਡਾਰੀ ਨੂੰ, ਠੀਕ ਹੈ ਜੀ। ਕਹਿੰਦੇ ਜੀ ਜਿਹੜੀ ਇੰਗਲਿਸ਼ ਪ੍ਰੀਮੀਅਰ ਲੀਗ ਹੈ, ਉਹਨਾਂ ਨੇ ਬ੍ਰਾਂਡ ਐਂਬੈਸਡਰ ਲਾਇਆ ਇੱਕ ਭਾਰਤੀ ਖਿਡਾਰੀ ਨੂੰ। ਕਿਹੜਾ ਜੀ ਉਹ ਭਾਰਤੀ ਖਿਡਾਰੀ, ਆਪਾਂ ਤੋਂ ਉਹ ਪੁੱਛ ਰਹੇ ਨੇ। ਉਹ ਹੈਗਾ ਜੀ ਸੰਜੂ ਸਾਮਸਨ। ਸੰਜੂ ਸਾਮਸਨ ਹੈ ਜਿਹੜਾ, ਇਹਨੂੰ ਇੰਗਲਿਸ਼ ਪ੍ਰੀਮੀਅਰ ਲੀਗ ਦਾ ਕੀ ਲਾਤਾ? ਬ੍ਰਾਂਡ ਐਂਬੈਸਡਰ ਲਾਤਾ ਜੀ। ਤਾਂ ਆਪਣੇ ਵਾਸਤੇ ਮਹੱਤਵਪੂਰਨ ਪ੍ਰਸ਼ਨ ਬਣ ਜਾਂਦਾ ਜੀ ਇਹ, ਠੀਕ ਹੈ। ਤਾਂ ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈ। ਇਸ ਤੋਂ ਬਾਅਦ ਇੱਕ ਬੁੱਕ ਹੈ ਜੀ After Me Choice Astrology in the Mughal Empire। ਇਹ ਬੁੱਕ ਦਾ ਲੇਖਕ ਕੌਣ ਹੈ? ਡਾਇਰੈਕਟ ਪੁੱਛਿਆ ਜਾਊਗਾ, ਐਮ ਜੇ ਅਕਬਰ। ਐਮ ਜੇ ਅਕਬਰ ਇਹ ਬੁੱਕ ਦੇ ਰਾਈਟਰ ਹੈਗੇ, ਕਿਉਂਕਿ ਬੁੱਕ ਪੇਪਰ ਦੇ ਵਿੱਚ ਪੱਕਾ ਪੁੱਛੀ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਕਹਿੰਦੇ ਜੀ ਦੋ ਹਜ਼ਾਰ ਪੱਚੀ ਦਾ ਨੋਬਲ ਪੀਸ ਪ੍ਰਾਈਜ਼ ਹੈ ਜਿਹੜਾ, ਠੀਕ ਹੈ ਜੀ, ਉਹ ਫਿਜ਼ੀਓਲੋਜੀ ਜਾਂ ਮੈਡੀਸਿਨ ਦੇ ਖੇਤਰ ਦੇ ਵਿੱਚ ਕਿਸ ਨੂੰ ਮਿਲਿਆਗਾ, ਉਹ ਪੁੱਛਿਆ ਜਾ ਰਿਹਾ ਹੈਗਾ। ਤਾਂ ਇਹ ਵੀ ਭਾਈ ਮੈਰੀ, ਫਰੈਡ, ਸ਼ਿਮੋਨ, ਤਿੰਨੇ ਜਾਣਿਆਂ ਨੂੰ ਇਹ ਅਵਾਰਡ ਦੇ ਨਾਲ ਕੀ ਕੀਤਾ ਗਿਆ ਹੈਗਾ? ਸਨਮਾਨਿਤ ਕੀਤਾ ਗਿਆ ਹੈਗਾ। ਤਾਂ ਡੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਹੈ ਤੇ ਐਕੂਰੇਟ ਆਨਸਰ ਹੈਗਾ, ਠੀਕ ਹੈ ਜੀ। ਆਹ ਤੁਸੀਂ ਇਹਨਾਂ ਦੇ ਪਿਕਸ ਵੀ ਨਾਲ ਨਾਲ ਵੇਖ ਸਕਦੇ ਹੋ। ਇਸ ਤੋਂ ਬਾਅਦ ਚੱਲਦੇ ਆਪਾਂ ਅੱਗੇ। ਕਹਿੰਦੇ ਜੀ ਕੌਨਕਨ ਦੋ ਹਜ਼ਾਰ ਪੱਚੀ ਦੀ ਜਿਹੜੀ ਐਕਸਰਸਾਈਜ਼ ਹੋਈ ਹੈ, ਠੀਕ ਹੈ ਜੀ, ਇਹ ਕਿੱਥੇ ਹੋਈ ਹੈ? ਇਹ ਹੋਈ ਹੈ ਵੈਸਟ ਕੋਸਟ, ਇੰਡੀਆ ਦੀ ਵੈਸਟ ਕੋਸਟ ਤੇ, ਠੀਕ ਹੈ ਜੀ। ਕਹਿੰਦੇ ਜੀ ਕਿਹੜੇ ਕਿਹੜੇ ਦੋ ਦੇਸ਼ਾਂ ਦੇ ਵਿਚਕਾਰ ਇਹ ਹੁੰਦੀ ਹੈ? ਬੱਚੇ ਬੱਚੇ ਨੂੰ ਪਤਾ ਹੋਣਾ, ਹਰ ਵਾਰ ਹੁੰਦੀ ਹੈ ਇਹ, ਠੀਕ ਹੈ ਜੀ। ਇਹ ਹੁੰਦੀ ਹੈ ਭਾਰਤ ਅਤੇ ਯੂਕੇ ਦੇ ਨਾਲ, ਭਾਰਤ ਅਤੇ ਯੂਕੇ ਦੇ ਨਾਲ ਇਹ ਐਕਸਰਸਾਈਜ਼ ਜਿਹੜੀ ਉਹ ਕੀਤੀ ਜਾਂਦੀ ਹੈ। ਕਹਿੰਦੇ ਜੀ ਜਿਹੜਾ ਆਪਣਾ ਵਰਲਡ ਪੈਰਾ ਐਥਲੈਟਿਕ ਚੈਂਪੀਅਨਸ਼ਿਪ ਹੋਈ ਹੈ, ਪੈਰਾ ਮਤਲਬ ਉਹ ਹੁੰਦੇ ਰਾਜੇ ਜਿਹੜੇ ਵਿਕਲਾਂਗ ਹੁੰਦੇ ਆ, ਉਹਨਾਂ ਦਾ ਮੈਚ ਹੋਇਆ ਹੈਗਾ, ਵਰਲਡ ਪੈਰਾ ਐਥਲੈਟਿਕ ਹੋਈ ਹੈ ਉਹਨਾਂ ਦੀ, ਅਤੇ ਉਹਦੇ ਵਿੱਚ ਮੈਡਲ ਟੈਲੀ ਦੇ ਵਿੱਚ ਕਿ ਮੈਡਲ ਜਿੱਤਣ ਦੇ ਵਿੱਚ ਆਪਣਾ ਕਿੰਨਵਾਂ ਰੈਂਕ ਹੈਗਾ, ਉਹ ਪੁੱਛਿਆ ਜਾ ਰਿਹਾ। ਤਾਂ ਮੈਡਲ ਜਿੱਤਣ ਦੇ ਵਿੱਚ ਆਪਣਾ ਅੱਠਵਾਂ ਰੈਂਕ ਹੈਗਾ। ਸੋ ਇਹ ਨਹੀਂ ਪੁੱਛਿਆ ਜੋ ਕਿੰਨੇ ਮੈਡਲ ਆਪਾਂ ਗੋਲਡ ਜਿੱਤੇ, ਕਿੰਨੇ ਉਹ ਜਿੱਤੇ, ਬਸ ਡਾਇਰੈਕਟ ਪੁੱਛਿਆ ਕਿੰਨਵਾਂ ਰੈਂਕ ਆਪਣਾ ਮੈਡਲ ਟੈਲੀ ਦੇ ਵਿੱਚ, ਠੀਕ ਹੈ ਜੀ। ਤਾਂ ਇਹ ਗੱਲ ਯਾਦ ਰੱਖਣੀ ਹੈ, ਠੀਕ ਹੈ ਜੀ। ਚਲੋ ਇਸ ਤੋਂ ਬਾਅਦ ਕਹਿੰਦੇ ਜੀ B R O, Border Road Organisation, ਇਹਦੇ ਬਾਰੇ ਤੁਹਾਨੂੰ ਮੈਂ ਕਰਵਾ ਕੇ ਗਿਆ ਹੋਇਆ ਪਹਿਲਾਂ ਵੀ, ਇਹਦੇ ਬਾਰੇ ਚੰਗੀ ਤਰ੍ਹਾਂ ਡਿਟੇਲ। ਬੀ ਆਰ ਓ ਦਾ ਮੈਨੂੰ ਹੈੱਡਕੁਆਟਰ ਦੱਸਣਾ ਤੁਸੀਂ ਤੇ ਇੱਕ ਮੈਨੂੰ ਇਹਦਾ ਮੇਨ ਦੱਸ ਦਿਓ, ਪ੍ਰੈਜ਼ੀਡੈਂਟ ਕੌਣ ਹੈ ਇਹਦਾ। ਕਹਿੰਦੇ ਜੀ ਬੀ ਆਰ ਓ ਨੇ ਲਦਾਖ ਦੇ ਵਿੱਚ ਦੁਨੀਆ ਦੇ ਸਭ ਤੋਂ ਉੱਚੇ, ਠੀਕ ਹੈ ਜੀ, ਮੋਟਰੇਬਲ ਰੋਡ ਆ ਜਿਹੜਾ ਲਦਾਖ ਦੇ ਵਿੱਚ ਬਣਾਇਆ ਹੈਗਾ। ਕਿਹਦੇ ਸੜਕ ਕਿੰਨੀ ਉਚਾਈ ਤੇ ਬਣਾਈ ਗਈ ਹੈ? ਸਭ ਤੋਂ ਉੱਚੀ ਸੜਕ ਹੈ ਦੁਨੀਆ ਦੀ, ਤੇ ਇਹ ਬਣਾਈ ਗਈ ਹੈ ਜੀ ਉੱਨੀ ਹਜ਼ਾਰ ਚਾਰ ਸੌ ਕਿਲੋਮੀਟਰ ਤੇ। ਠੀਕ ਹੈ ਜੀ, ਤਾਂ ਇਹ ਨੰਬਰ ਆਪਸ਼ਨ ਦਾ ਬਿਲਕੁਲ ਸਹੀ ਆਨਸਰ ਹੈਗਾ। ਆਹ ਤੁਸੀਂ ਦੇਖ ਸਕਦੇ ਹੋ, B R O build world is the highest road. ਇਸ ਤੋਂ ਬਾਅਦ ਕਹਿੰਦੇ ਜੀ ਨਾਰਵੇ ਦੇ ਵਿੱਚ ਚੱਲ ਰਹੀ ਵਿਸ਼ਵ ਵੇਟ ਲਿਫਟਿੰਗ ਚੈਂਪੀਅਨਸ਼ਿਪ ਦੇ ਵਿੱਚ ਮੀਰਾਬਾਈ ਚਾਨੂ ਨੇ ਕਿਹੜਾ ਤਗਮਾ ਜਿੱਤਿਆ ਹੈਗਾ? ਠੀਕ ਹੈ ਜੀ, ਮੀਰਾਬਾਈ ਚਾਨੂ ਦਾ ਸੰਬੰਧ ਕਾਹਦੇ ਨਾਲ ਹੈ ਜੀ? ਤੇ ਇਹਦਾ ਸੈਕਿੰਡ ਰੈਂਕ ਰਿਹਾ, ਸਿਲਵਰ ਮੈਡਲ ਜਿੱਤਿਆ ਇਹਨਾਂ ਨੇ। ਠੀਕ ਹੈ ਜੀ, ਸਿਲਵਰ ਮੈਡਲ ਜਿੱਤਿਆ, ਚਾਂਦੀ ਦਾ ਤਗਮਾ ਜਿੱਤਿਆ ਹੈਗਾ। ਬਰੋਂਜ ਦਾ ਮਤਲਬ ਕਾਂਸੇ ਦਾ ਤਗਮਾ, ਗੋਲਡ ਸੋਨਾ। ਠੀਕ ਹੈ ਜੀ, ਤਾਂ ਇਹਨੇ ਜਿੱਤਿਆ। ਇੱਕ ਵਾਰੀ ਪੇਪਰ 'ਚ ਡਾਇਰੈਕਟ ਕੁਐਸਚਨ ਆਇਆ ਹੋਇਆ ਕਿ ਮੀਰਾਬਾਈ ਚਾਨੂ ਦਾ ਸੰਬੰਧ ਕਿਹੜੀ ਗੇਮ ਦੇ ਨਾਲ ਹੈ? ਵੇਟ ਲਿਫਟਿੰਗ ਦੇ ਨਾਲ ਇਹਦਾ ਸੰਬੰਧ ਹੈਗਾ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਕਹਿੰਦੇ ਜੀ ਭਾਰਤ ਦੀ ਪਹਿਲੀ ਚੀਤਾ ਸਫਾਰੀ ਕਿਸ ਰਾਸ਼ਟਰੀ ਪਾਰਕ ਦੇ ਵਿੱਚ ਸ਼ੁਰੂ ਕੀਤੀ ਗਈ ਹੈ? ਠੀਕ ਹੈ ਜੀ, ਇਹ ਕਰੀ ਗਈ ਹੈ ਜੀ ਕੂਨੋ ਨੈਸ਼ਨਲ ਪਾਰਕ ਦੇ ਵਿੱਚ। ਕਿਹੜੇ ਜੀ? ਕੂਨੋ ਨੈਸ਼ਨਲ ਪਾਰਕ ਦੇ ਵਿੱਚ ਇਹ ਜਿਹੜੀ ਪਹਿਲੀ ਚੀਤਾ ਟਾਈਗਰ ਸਫਾਰੀ ਹੈ ਉਹ ਲਾਂਚ ਕੀਤੀ ਗਈ ਹੈ। ਠੀਕ ਹੈ ਜੀ, ਬਸ ਇਹਦਾ ਰਾਜੇ ਅੱਜ ਦੇ ਆਪਣੇ ਲੈਕਚਰ ਸਮਾਪਤ ਹੁੰਦਾ ਗਾ। ਠੀਕ ਹੈ ਜੀ, ਬਾਹਲਾ ਟਾਈਮ ਤੁਹਾਡਾ ਵਿੱਚ ਤਾਂ ਨਹੀਂ ਖਰਾਬ ਕਰਦਾ ਹੁੰਦਾ, ਕਿਉਂਕਿ ਇਹ ਇਕੱਲੀਆਂ ਸਮਝਣ ਵਾਲੀਆਂ ਚੀਜ਼ਾਂ ਹੁੰਦੀਆਂ ਹੈਗੀਆਂ, ਖਬਰਾਂ ਦੀ ਤਰ੍ਹਾਂ ਪੜ੍ਹੋ ਬਸ ਇਹਨੂੰ। ਛੇ ਤੋਂ ਲੈ ਕੇ ਤੇਰਾਂ ਅਕਤੂਬਰ ਤੱਕ ਦੇ ਤੁਹਾਡੇ ਕਰੰਟ 'ਚ ਕਵਰ ਹੋ ਚੁੱਕਿਆ। ਕੱਲ੍ਹ ਨੂੰ ਤੁਹਾਨੂੰ ਮੈਂ ਜਿਹੜੀ ਵੀਡੀਓ ਪ੍ਰੋਵਾਈਡ ਕਰਵਾਊਂਗਾ ਉਹ ਕਰਵਾਊਂਗਾ ਚੌਦਾਂ ਤੋਂ ਲੈ ਕੇ ਇੱਕੀ ਅਕਤੂਬਰ ਤੱਕ ਦੇ। ਇਸ ਟਾਈਮ ਤੁਹਾਡੀ ਵੀਡੀਓ ਉਹ ਅਪਡੇਟ ਹੋਊਗੀ। ਧੰਨਵਾਦ ਵੀ ਦੋਸਤੋ, ਜਿਉਂਦੇ ਵਸਦੇ ਰਹੋ।